ਰਾਮ ਮੰਦਿਰ ਦਾ ਨਿਰਮਾਣ ਕੀਤਾ ਗਿਆ ਹੈ, ਉਹਨਾਂ ਦਾ ਬਿਲਕੁਲ ਸਥਾਪਨਾ ਕੀਤੀ ਗਈ ਰਾਮ ਜੀ ਦੀ। ਕਿਤੇ ਨਾ ਕਿਤੇ ਵਿਰੋਧੀਆਂ ਵੱਲੋਂ ਇਹ ਵੀ ਕਿਹਾ ਗਿਆ ਕਿ ਰਾਮ ਦੇ ਨਾਮ ਤੇ ਵੋਟਾਂ ਖਿੱਚੀਆਂ ਜਾ ਰਹੀਆਂ।
ਜਿੱਥੇ ਜਿਹੜੇ ਦੇਸ਼ ਦੇ ਵਿੱਚ ਧਰਮ ਭਾਰੂ ਪੈ ਜਾਂਦਾ, ਜਾਤੀਵਾਦ ਭਾਰੂ ਪੈ ਜਾਂਦਾ, ਉੱਥੇ ਜਿਹੜੇ ਅਹਿਮ ਮੁੱਦੇ ਨੇ ਉਹ ਪਿੱਛੇ ਚਲੇ ਜਾਂਦੇ ਨੇ, ਜੋ ਸਾਡੇ ਦੇਸ਼ ਦੇ ਵਿੱਚ ਵੀ ਹੋਇਆ। ਸਾਡੇ ਦੇਸ਼ ਦੇ ਵਿੱਚ ਵੀ ਅੱਜ ਧਰਮ ਭਾਰੂ ਹੈ, ਜਾਤੀਵਾਦ ਭਾਰੂ ਹੋ ਰਿਹਾ ਤੇ ਜਿਹੜੇ ਆਮ ਮੁੱਦੇ ਨੇ, ਆਮ ਲੋਕਾਂ ਦੇ ਜਿਹੜੇ ਮਸਲੇ ਨੇ, ਭ੍ਰਿਸ਼ਟਾਚਾਰ ਹੈ, ਮਹਿੰਗਾਈ ਹੈ, ਬੇਰੋਜ਼ਗਾਰੀ ਹੈ, ਹੈਨਾ, ਇਹ ਸਾਰੇ ਉਹਨਾਂ ਦੇ ਮੁੱਦੇ।
ਐਗਜ਼ੈਕਟਲੀ ਜਿਹੜੇ ਸਾਹਮਣੇ ਆਣੇ ਚਾਹੀਦੇ, ਜਿਨ੍ਹਾਂ ਦੇ ਵਿਚਾਰਧਾਰਾ ਰੱਖਣੀ ਚਾਹੀਦੀ ਹੈ, ਲੋਕਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦਾ ਸੋਲੂਸ਼ਨ ਕੱਢਣਾ ਚਾਹੀਦਾ, ਉਹ ਮੁੱਦੇ ਤਾਂ ਸਾਹਮਣੇ ਆਉਂਦੇ ਹੀ ਨਹੀਂ।
ਤੁਸੀਂ ਦੇਖਿਆ ਹੋਣਾ, ਪਰ ਇੱਥੇ ਜਿਹੜੀ ਵਿਰੋਧੀ ਧਿਰ ਹੈ ਇੰਡੀਆ ਗੱਠਜੋੜ ਆ, ਮੁਬਾਰਕਬਾਦ ਦਾ ਪਾਤਰ ਵੀ ਹੈ, ਕਿਉਂਕਿ ਜਿਹੜਾ ਇੰਡੀਆ ਗੱਠਜੋੜ ਆ ਉਹਨਾਂ ਨੇ ਲੋਕਾਂ ਦੇ ਮੁੱਦੇ ਛੂਹੇ ਨੇ। ਪਰ ਇਹ ਇੰਨੇ ਸਟਰੋਂਗ ਸੀਗਾ ਜਿਹੜਾ ਭਾਜਪਾ ਜਾਂ ਮੋਦੀ ਸਰਕਾਰ ਆ ਜਾਂ ਉਹਨਾਂ ਦੇ ਸਹਿਯੋਗੀ ਨੇ ਜਾਂ ਕਹਿ ਲਓ ਉਹਨਾਂ ਦੀਆਂ ਟੀਮਾਂ ਨੇ, ਉਹ ਇੰਨੀਆਂ ਸਟਰੋਂਗ ਨੇ ਕਿ ਨੈਸ਼ਨਲ ਮੀਡੀਆ ਤਾਂ ਦਿਖਾਉਂਦਾ ਹੀ ਨਹੀਂਗਾ ਲੋਕਾਂ ਦੇ ਮੁੱਦੇ।
ਪਰ ਭਾਜਪਾ ਦਾ ਨਾਰਾ ਬੁਲੰਦ ਹੋ ਰਿਹਾ ਹੈ ਕਿ ਇਸ ਅਬ ਕੀ ਬਾਰ 400 ਪਾਰ।
ਨਹੀਂ, 400 ਪਾਰ ਤਾਂ ਕਿਸੇ ਨੇ ਵੀ ਨਹੀਂ ਕਿ 400 ਪਾਰ ਕਹਿਣ ਦੀ ਹਿੰਮਤ ਤਾਂ ਨਾ ਤਾਂ ਹੁਣ ਭਾਜਪਾ ਦਾ ਕੋਈ ਲੀਡਰ ਕਰ ਰਿਹਾ, ਨਾ ਇਹਨਾਂ ਦਾ ਜਿਹੜਾ ਨੈਸ਼ਨਲ ਮੀਡੀਆ ਇਹਨਾਂ ਨੇ ਕੈਪਚਰ ਕੀਤਾ ਹੋਇਆ ਉਹ ਵੀ ਨਹੀਂ ਕਹਿ ਰਿਹਾ। 400 ਪਾਰ ਤਾਂ ਹੁਣ ਕੋਈ ਨਹੀਂ ਕਹਿ ਰਿਹਾ। ਪਲਾਂਟ ਕੀਤਾ ਹੋਇਆ ਮੀਡੀਆ, ਕੈਪਚਰ ਕੀਤਾ ਹੋਇਆ ਮੀਡੀਆ, ਉਹ ਵੀ ਕਿਤੇ ਨਾ ਕਿਤੇ ਕਹਿਣ ਲੱਗ ਗਿਆ ਕਿ ਜੋ ਮੋਦੀ ਸਰਕਾਰ ਕਹਿੰਦੀ ਸੀ, ਜੋ ਆਰਐਸਐਸ ਕਹਿੰਦੀ ਸੀ, ਨਾਰਾ ਦਿੱਤਾ ਸੀ 400 ਪਾਰ ਦਾ, ਉਹਦੇ ਕਿਤੇ ਨੇੜੇ ਖੜਦੀ ਨਜ਼ਰ ਆਉਂਦੀ ਨਹੀਂ ਭਾਜਪਾ। ਪੰਜਾਬ ਦੇ ਵਿੱਚ ਬਿਲਕੁਲ ਸਹੀ ਗੱਲ ਹੈ, ਜਿਹੜਾ ਰਾਜਾ ਵੜਿੰਗ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਪਾਰਟੀ ਨੇ ਲੁਧਿਆਣਾ ਤੋਂ ਰਵਨੀਤ ਬਿੱਟੂ ਦੇ ਮੁਕਾਬਲੇ ਚੋਣ ਮੈਦਾਨ ਦੇ ਵਿੱਚ ਉਤਾਰਿਆ। ਭਾਵੇਂ ਉਹਨਾਂ ਦੇ ਪੱਪੀ ਪ੍ਰੈਸ਼ਰ ਵੀ ਨੇ, ਅਕਾਲੀ ਦਲ ਦੇ ਉਮੀਦਵਾਰ ਵੀ ਰਣਜੀਤ ਢਿੱਲੋਂ ਵੀ ਨੇ, ਪਰ ਸਭ ਤੋਂ ਵੱਧ ਜਿਹੜਾ ਦਾਅ ਹੈ ਉਹ ਲੱਗਣਾ ਸਿਆਸੀ ਦਾਅ ਹੈ ਆਪਣਾ ਰਾਜਾ ਵੜਿੰਗ ਤੇ ਰਵਨੀਤ ਬਿੱਟੂ।
ਇਸ ਲਈ ਸਵਾਲ ਇਹੀ ਉੱਠਿਆ ਸੀ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਹੋਰ ਕੋਈ ਕੈਂਡੀਡੇਟ ਨਹੀਂ ਮਿਲਿਆ ਕਿ ਰਾਜਾ ਵੜਿੰਗ ਨੂੰ ਪੈਰਾਸ਼ੂਟ ਰਾਹੀਂ ਖੜਾ ਕਰ ਦਿੱਤਾ।
ਹਰ ਵਾਰ ਜਿਹੜਾ ਰਾਜਾ ਵੜਿੰਗ ਹੈ ਉਹ ਰਵਨੀਤ ਬਿੱਟੂ ਤੇ ਭਾਰੂ ਪਿਆ। ਜਿਵੇਂ ਆਪਾਂ ਗੱਲ ਕਰਦੇ ਸੀ, ਉਸ ਤੋਂ ਬਾਅਦ ਜਿਹੜਾ ਰਾਜਾ ਵੜਿੰਗ ਹੈ, ਰਾਜਾ ਵੜਿੰਗ ਨੂੰ ਪੰਜਾਬ ਦੀ ਸਿਆਸਤ ਦੇ ਵਿੱਚ ਲਿਆਇਆ, ਰਵਨੀਤ ਬਿੱਟੂ ਕੇਂਦਰ ਦੀ ਸਿਆਸਤ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਰਵਨੀਤ ਬਿੱਟੂ ਆ ਉਹ ਕਿਤੇ ਨਾ ਕਿਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਵੀ ਬਣਨਾ ਚਾਹੁੰਦਾ ਸੀ, ਪਰ ਉਦੋਂ ਵੀ ਪਾਰਟੀ ਨੇ ਰਵਨੀਤ ਬਿੱਟੂ ਨੂੰ ਨਜ਼ਰਅੰਦਾਜ਼ ਕਰਕੇ ਰਾਜਾ ਵੜਿੰਗ ਨੂੰ ਬਣਾਤਾ। ਤੇ ਜੇ ਪਿਛਲਾ ਟਰੈਕ ਰਿਕਾਰਡ ਦੇਖਿਆ ਜਾਵੇ ਤਾਂ ਰਾਜਾ ਵੜਿੰਗ ਹਮੇਸ਼ਾ ਰਵਨੀਤ ਬਿੱਟੂ ਤੇ ਭਾਰੀ ਪਿਆ, ਪਰ ਇਸ ਟਾਈਮ ਰਾਮ ਮੰਦਿਰ ਦਾ ਰਵਨੀਤ ਬਿੱਟੂ ਨੂੰ ਵੀ ਲੱਗਿਆ ਹੋਣਾ, ਕਿਉਂਕਿ ਪਿੱਛੇ ਤਾਂ ਹੀ ਛੱਡ ਕੇ ਚਲੇ ਗਏ ਕਿ ਮੋਦੀ ਲਹਿਰ ਹੈ, ਰਾਮ ਮੰਦਿਰ ਦੀ ਲਹਿਰ ਹੈ। ਪੱਪੀ ਪ੍ਰੈਸ਼ਰ ਵੀ ਪੂਰਾ ਮੁਕਾਬਲਾ ਦੇ ਰਹੇ ਨੇ। ਇਉਂ ਲੱਗਦਾ ਕਿ ਜਿਵੇਂ ਮੁਕਾਬਲਾ ਜਿਹੜਾ ਤਿੰਨ ਤਰਫਾ ਹੋ ਗਿਆ। ਕੁਝ ਤਾਂ ਲੋਕ ਜਿਹੜੇ ਕਹਿੰਦੇ ਆ ਮੁਕਾਬਲਾ ਰਾਜਾ ਵੜਿੰਗ ਤੇ ਪੱਪੀ ਪ੍ਰੈਸ਼ਰ ਦੇ ਵਿੱਚ ਹੈ, ਪਰ ਕਿਤੇ ਨਾ ਕਿਤੇ ਰਵਨੀਤ ਬਿੱਟੂ ਵੀ ਨਜ਼ਰ ਆਉਂਦੇ ਨੇ।
ਬੈਂਸ ਬ੍ਰਦਰਜ਼ ਦੀ ਗੱਲ ਕੀਤੀ, ਬੈਂਸ ਬ੍ਰਦਰਜ਼ ਤੇ ਤਾਂ ਬਹੁਤ ਐਲੀਗੇਸ਼ਨ ਨੇ ਵੀ ਇਹ ਬਲਾਤਕਾਰੀ ਨੇ, ਇਹਨਾਂ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਣੀਆਂ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਲੋਕਾਂ ਨੇ ਤੈਅ ਕਰਨਾ ਹੈ ਕਿ ਦੇਖੋ, ਇੱਕ ਬੰਦੇ ਤੇ ਇਲਜ਼ਾਮ ਲੱਗਦੇ ਨੇ, ਇਲਜ਼ਾਮਾਂ ਤੋਂ ਬਾਅਦ ਜੁਡੀਸ਼ੀਅਲ ਹੁੰਦਾ ਹੈ, ਕੋਰਟ ਦੇ ਵਿੱਚ ਕੇਸ ਆ, ਉਹਨਾਂ ਨੂੰ ਜ਼ਮਾਨਤ ਮਿਲ ਗਈ। ਹੁਣ ਆਪਾਂ ਤੁਸੀਂ ਜਾਂ ਮੈਂ ਤੈਅ ਕਰਨ ਵਾਲਾ ਤਾਂ ਕੋਈ ਨਹੀਂ ਹੁੰਦਾ, ਇਹ ਤਾਂ ਕੋਰਟ ਤੈਅ ਕਰੂਗੀ, ਮਾਨਯੋਗ ਅਦਾਲਤ ਤੈਅ ਕਰੂਗੀ ਕਿ ਉਹ ਦੋਸ਼ੀ ਹੈਗੇ ਨੇ ਜਾਂ ਨਹੀਂ।
ਫੇਮਸ ਹੁੰਦਾ ਹੈ ਕਿ ਜਿਹਦਾ ਵਿਆਹ ਨਹੀਂ ਹੁੰਦਾ ਉਹ ਆਮ ਆਦਮੀ ਪਾਰਟੀ 'ਚ ਆ ਜਾਓ, ਕਿਉਂਕਿ ਹੁਣ ਲੇਟੈਸਟ ਜਿਹੜਾ ਆਇਆ ਅਨਮੋਲ ਗਗਨ ਮਾਨ ਵੀ ਵਿਆਹ ਕਰਾਉਣ ਜਾ ਰਹੇ ਇਸ ਮਹੀਨੇ।
ਹਾਂ, ਇਹ ਤਾਂ ਹੈ। ਦੇਖੋ, ਬਦਲਾਅ ਦੀ ਰਾਜਨੀਤੀ ਹੈ ਜਿਹੜੀ। ਦੂਜੀ ਗੱਲ ਹੈ, ਇਹਦੇ 'ਚ ਨੌਜਵਾਨ ਬਹੁਤ ਸੀਗੇ, ਜਿਹੜੇ ਅਨਮੈਰਿਡ ਨੌਜਵਾਨ ਜਦੋਂ ਆਉਣਗੇ, ਉਹਨਾਂ ਦੀ ਉਮਰ ਹੋਊਗੀ ਤਾਂ ਵਿਆਹ ਤਾਂ ਹੋਣਾ ਹੀ ਆ, ਹੈਨਾ? ਪਰ ਸਭ ਨੂੰ ਹੈਰਾਨ ਕੀਤਾ ਸੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿਆਹ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਵਿਆਹ ਹੋ ਗਿਆ, ਚਲੋ ਰਾਜਾ, ਉਸ ਤੋਂ ਬਾਅਦ ਆਪਣੇ ਮੀਤ ਹੇਅਰ ਦਾ ਹੋ ਗਿਆ, ਉਹਨਾਂ ਦੀ ਉਮਰ ਵੀ ਸੀ, ਇੱਕ ਐਮਐਲਏ ਉਹਨਾਂ ਦੇ ਸਾਥੀ ਸੀ ਯੂਨੀਵਰਸਿਟੀ ਦੇ ਵਿੱਚ, ਉਹਨਾਂ ਦਾ ਹੋ ਗਿਆ। ਉਸ ਤੋਂ ਬਾਅਦ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ, ਉਹਨਾਂ ਦਾ ਹੋ ਗਿਆ, ਹੈ ਨਾ?
ਉਹਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਰਾਜਾ ਵੜਿੰਗ ਜਿਹੜੇ ਅਸ਼ੋਕ ਪ੍ਰੈਸ਼ਰ ਪੱਪੀ ਦੇ ਦਫ਼ਤਰ ਜਾ ਕੇ ਕਹਿੰਦੇ ਮੈਨੂੰ ਚਾਹ ਪਿਆਓ। ਤੁਸੀਂ ਇਸ ਬਾਰੇ ਕਿੰਨੀ ਕੁ ਤਵੱਜੋ ਰੱਖਦੇ ਹੋ ਕਿ ਸਹੀ ਹੈ ਇਹ ਵੀਡੀਓ ਕਿ ਇਹ ਗਲਤ ਹੈ?
ਉਸ ਤੋਂ ਬਾਅਦ ਬੜੇ ਅਚੰਭੇ ਵਾਲੀਆਂ ਗੱਲਾਂ ਹੋਈਆਂ। ਤੁਸੀਂ ਦੇਖਿਆ ਹੋਣਾ ਰਵਨੀਤ ਬਿੱਟੂ ਤੇ ਬੈਂਸ, ਸਿਮਰਜੀਤ ਬੈਂਸ ਦੀ ਇੱਕ ਆਡੀਓ ਲੀਕ ਹੋ ਗਈ ਜਿਹਦੇ ਵਿੱਚ ਉਹ ਆਪਸੀ ਗੱਲ ਕਰਦੇ ਸੀ। ਇਹਦੇ ਨਾਲ ਕਿਤੇ ਨਾ ਕਿਤੇ ਜਿਹੜੇ ਲੀਡਰਾਂ ਦਾ ਭਰੋਸਾ ਟੁੱਟਦਾ। ਜਿਹੜੇ ਹੁਣ ਰਾਜਾ ਵੜਿੰਗ ਕਹਿੰਦੇ ਆ, ਕਹਿੰਦੇ ਉਹ ਤਾਂ ਸੁਸ਼ੀਲ ਪਰਾਸ਼ਰ ਦੇ ਘਰੇ ਗਏ ਸੀ, ਪਰ ਉਹਨਾਂ ਦਾ ਬੇਟਾ ਖੜਾ ਸੀ, ਉਹਨਾਂ ਨੇ ਬੁਲਾ ਲਿਆ ਵੀ ਆਓ ਭਾਈ ਚਾਹ ਪੀ ਲੈਣ। ਅਸ਼ੋਕ ਪਰਾਸ਼ਰ ਦੇ ਤਾਇਆ ਜਾਂ ਚਾਚਾ ਜੀ ਦੇ ਲੜਕੇ ਨੇ, ਉਹ ਕਾਂਗਰਸ ਦੇ ਵਿੱਚ ਨੇ, ਉਹਨਾਂ ਦੇ ਘਰ ਗਏ ਸੀ ਤਾਂ ਉਹਨਾਂ ਨੇ ਬੁਲਾ ਲਿਆ ਲਈ ਚਾਹੋ, ਉਹ ਇੱਕ ਇਨਸਾਨੀਅਤ ਤੌਰ ਤੇ, ਇੱਕ ਭਾਈਚਾਰੇ ਤੌਰ ਤੇ ਚਲੇ ਗਏ, ਪਰ ਉਹਨਾਂ ਨੇ ਉਹਨਾਂ ਨੂੰ
ਪਰ ਇੱਕ ਬਿਆਨ ਆਇਆ ਅਸ਼ੋਕ ਪ੍ਰੈਸ਼ਰ ਜੀ ਦੇ ਬੇਟੇ ਦਾ, ਵਿਕਾਸ ਪ੍ਰੈਸ਼ਰ ਦੇ, ਵੀ ਕਿ ਰਾਜਾ ਵੜਿੰਗ ਸਾਨੂੰ ਸਮਰਥਨ ਦੇ ਕੇ ਗਏ ਹੈ।
ਦੇਖੋ, ਇਹ ਤਾਂ
ਕਹਿੰਦੇ ਮੇਰੇ ਕੋਲ ਇਹ ਕੰਮ ਹੋਣਾ ਹੀ ਨਹੀਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Prime TV ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅੱਜ ਅਸੀਂ ਸਟੂਡੀਓ ਦੇ ਵਿੱਚ ਗੱਲਬਾਤ ਕਰਾਂਗੇ ਕਿ ਲੋਕ ਸਭਾ ਚੋਣਾਂ ਤੋਂ ਨਤੀਜੇ ਤੋਂ ਪਹਿਲੇ ਜਿਹੜੇ ਐਗਜ਼ਿਟ ਪੋਲ ਸਾਹਮਣੇ ਆਏ ਨੇ, ਲੋਕਾਂ ਦਾ ਉਹਦੇ ਬਾਰੇ ਕੀ ਰਾਏ ਹੈ। ਸੋ ਮੇਰੇ ਨਾਲ ਮੇਰੇ ਸਹਿਯੋਗੀ ਸਟੂਡੀਓ ਦੇ ਵਿੱਚ ਮੌਜੂਦ ਨੇ ਰਵੀ ਭਾਟੀਆ ਜੀ, ਸਵਾਗਤ ਕਰ ਲੈਂਦੀ ਹਾਂ ਤੇ ਇਹਨਾਂ ਨਾਲ ਗੱਲਬਾਤ ਦਾ ਸਿਲਸਿਲਾ ਅੱਗੇ ਵਧਾਉਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਸਰ?
ਬਹੁਤ ਵਧੀਆ।
ਸਰ, ਕਿਵੇਂ ਦੇਖਦੇ ਹੋ ਕਿ ਚੋਣਾਂ ਦੇ ਨਤੀਜੇ ਆਉਣ ਤੋਂ ਪਹਿਲੇ ਐਗਜ਼ਿਟ ਪੋਲ ਆ ਗਿਆ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜਿਹੜਾ ਜਸਪ੍ਰੀਤ ਜੀ ਐਗਜ਼ਿਟ ਪੋਲ ਆਏ ਨੇ, ਐਗਜ਼ਿਟ ਪੋਲ ਨੇ ਇੱਕ ਕਿਸਮ ਦਾ ਜਿਹੜਾ ਸਾਡਾ ਮੀਡੀਆ, ਜਿਹੜਾ ਨੈਸ਼ਨਲ ਮੀਡੀਆ, ਜਿਹਨੂੰ ਗੋਦੀ ਮੀਡੀਆ ਵੀ ਕਹਿ ਦਿੰਦੇ ਆ, ਮੋਦੀ ਮੀਡੀਆ ਵੀ ਕਹਿ ਦਿੰਦੇ ਆ ਨਾ, ਉਹਨੂੰ ਸ਼ੱਕੀ ਕੀਤਾ, ਕਿਉਂਕਿ ਜਿਹੜੇ ਪੰਜਾਬ ਦੇ ਹਾਲਾਤ ਨੇ, ਦੇਸ਼ ਦੇ ਹਾਲਾਤ ਨੇ, ਤੁਸੀਂ ਦੇਸ਼ ਦੇ ਵਿੱਚ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਮੋਦੀ ਵਿਰੁੱਧ ਥੋੜੀ ਜਿਹੀ ਲਹਿਰ ਸੀਗੀ, ਭਾਵੇਂ ਰਾਮ ਮੰਦਿਰ ਦਾ ਮੁੱਦਾ ਸੀਗਾ, ਰਾਮ ਮੰਦਿਰ ਕਰਕੇ ਜਿਹੜੇ ਇੱਕ ਜਿਹੜੀ ਕਹਿ ਸਕਦੇ ਹਾਂ ਕਿ ਇੱਕ ਸਮੁਦਾਇ ਉਹ ਮੋਦੀ ਦੇ ਨਾਲ ਸੀਗਾ, ਪਰ ਕੁਝ ਲੋਕ ਨਾਰਾਜ਼ ਵੀ ਸੀ। ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਕਿ ਕਿਸਾਨ ਅੰਦੋਲਨ ਚੱਲਿਆ, ਉਹ ਪੂਰੇ ਉੱਤਰ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਯੂਪੀ 'ਚ, ਰਾਜਸਥਾਨ 'ਚ, ਹਰਿਆਣਾ 'ਚ ਉਹਦਾ ਵੱਡਾ ਅਸਰ ਸੀ। ਉਹਦੇ ਨਾਲ ਹੀ ਸਾਊਥ ਦੇ ਵਿੱਚ ਵੀ ਕਿਤੇ ਨਾ ਕਿਤੇ ਉਹਦਾ ਅਸਰ ਸੀ। ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਨੇ ਉਸ ਅੰਦੋਲਨ ਨੇ ਧਿਆਨ ਖਿੱਚਿਆ ਸੀ। ਉਹਦੇ ਨਾਲ ਹੀ ਹੋਰ ਬਹੁਤ ਸਾਰੇ ਮੁੱਦੇ ਸੀ, ਮਹਿੰਗਾਈ ਮੁੱਦਾ ਸੀ, ਭ੍ਰਿਸ਼ਟਾਚਾਰ ਮੁੱਦਾ ਸੀਗਾ, ਜਿਹਦੇ ਕਰਕੇ ਲੋਕਾਂ ਨੂੰ ਲੱਗਦਾ ਸੀ, ਕਿਉਂਕਿ 1, 2, 3, 4, 5, 6, 7 ਪੜਾਆਂ ਦੇ ਵਿੱਚ ਚੋਣ ਹੋਈ ਹੈ, ਜਿਹਦੇ ਉੱਤੇ ਲੋਕਾਂ ਨੂੰ ਲੱਗਦਾ ਸੀ ਪਹਿਲੇ ਪੜਾਅ ਤੋਂ ਬਾਅਦ ਕਿਤੇ ਨਾ ਕਿਤੇ ਦੇਸ਼ ਦੇ ਅੰਦਰ ਮੋਦੀ ਵਿਰੋਧੀ ਲਹਿਰ ਚੱਲੀ ਹੈ। ਲੋਕਾਂ ਨੂੰ ਵੀ ਲੱਗਦਾ ਸੀ, ਜਿਹੜੇ ਇੰਡੀਆ ਗੱਠਜੋੜ ਦੇ ਲੋਕ ਵੀ ਸੀ, ਚਾਹੇ ਰਾਹੁਲ ਗਾਂਧੀ ਸੀ, ਚਾਹੇ ਆਪਣੇ ਅਰਵਿੰਦ ਕੇਜਰੀਵਾਲ ਸੀ, ਚਾਹੇ ਹੋਰ ਸੀਗੇ, ਉਹਨਾਂ ਸਾਰਿਆਂ ਨੂੰ ਲੱਗਦਾ ਸੀਗਾ ਕਿ ਦੇਸ਼ ਦੇ ਅੰਦਰ ਇਸ ਵਾਰ ਇੰਡੀਆ ਗੱਠਜੋੜ ਦੀ ਸਰਕਾਰ ਬਣੂਗੀ। ਪਰ ਉਹ ਅੱਜ ਵੀ ਆਸਵੰਦ ਨੇ। ਤੁਸੀਂ ਦੇਖਿਆ ਹੋਣਾ ਕਿ ਜਿਹੜੇ ਰਾਹੁਲ ਗਾਂਧੀ ਨੇ, ਉਹਨਾਂ ਨੇ ਟਿੱਪਣੀ ਵੀ ਕੀਤੀ ਹੈ, ਜਦੋਂ ਮੀਡੀਆ ਨੇ ਉਹਨਾਂ ਤੋਂ ਪੁੱਛਿਆ ਕਿ ਐਗਜ਼ਿਟ ਪੋਲ ਆਇਆ, ਤਾਂ ਉਹ ਕਹਿੰਦੇ ਐਗਜ਼ਿਟ ਪੋਲ ਨਹੀਂ ਹੈਗਾ, ਇਹ ਤਾਂ ਮੋਦੀ ਮੀਡੀਆ ਪੋਲ ਹੈਗਾ, ਇਹਨੂੰ ਐਗਜ਼ਿਟ ਪੋਲ ਨਾ ਮੰਨੋ। ਉਹਦੇ ਨਾਲ ਹੀ ਉਹਨਾਂ ਨੇ ਜਿਹੜੇ ਉਹਨਾਂ ਦੇ ਵਰਕਰ ਨੇ ਪੂਰੇ ਇੰਡੀਆ ਗੱਠਜੋੜ ਦੇ, ਜਿਹੜੇ ਕਾਊਂਟਿੰਗ ਏਜੰਟ ਬਹਿਣੇ ਨੇ, ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਭਾਈ ਲਾਸਟ ਦੇ ਤੱਕ ਜਾਣਾ ਨਹੀਂ, ਕਿਉਂਕਿ ਇਹ ਤੁਹਾਨੂੰ ਗੁੰਮਰਾਹ ਕਰ ਰਹੇ ਨੇ, ਕਿਉਂਕਿ ਜਿਹੜੇ ਐਗਜ਼ਿਟ ਪੋਲ ਅਜਿਹੇ ਆਉਂਦੇ ਨੇ, ਇਹ ਕਿਤੇ ਨਾ ਕਿਤੇ ਪਾਰਟੀਆਂ ਨੂੰ, ਉਹਨਾਂ ਦੇ ਵਰਕਰਾਂ ਨੂੰ, ਉਹਨਾਂ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਨੂੰ ਮਨੋਵਿਗਿਆਨਿਕ ਤੌਰ ਤੇ ਤੋੜਦੇ ਨੇ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਪਹਿਲਾਂ ਹੀ ਐਗਜ਼ਿਟ ਪੋਲ ਆ ਜਾਣ, ਪਹਿਲਾਂ ਹੀ ਲੋਕਾਂ ਨੂੰ ਲੱਗਣ ਲੱਗ ਜਾਵੇ ਕਿ ਲਓ ਜੀ, ਦੇਸ਼ ਦੇ ਅੰਦਰ ਤਾਂ ਮੋਦੀ ਦੀ ਸਰਕਾਰ ਤੀਜੀ ਵਾਰ ਆ ਗਈ। ਜਿਹੜੇ ਇਹਨਾਂ ਦੇ ਗਿਣਤੀ ਦੇ ਉੱਤੇ ਵਰਕਰ ਜਾਣਗੇ, ਕਾਊਂਟਿੰਗ ਏਜੰਟ ਜਾਣਗੇ, ਉਹ ਪਹਿਲਾਂ ਹੀ ਵਿਡਰਾਅ ਕਰ ਜਾਣਗੇ ਪਹਿਲਾਂ।
ਸਰ, ਭਾਜਪਾ ਦਾ ਬਿਲਕੁਲ ਵਿਰੋਧ ਵੀ ਹੋਇਆ ਸੀ ਜਦੋਂ ਰਾਮ ਮੰਦਿਰ ਦਾ ਨਿਰਮਾਣ ਕੀਤਾ ਗਿਆ, ਉਹਨਾਂ ਦਾ ਬਿਲਕੁਲ ਸਥਾਪਨਾ ਕੀਤੀ ਗਈ ਰਾਮ ਜੀ ਦੀ। ਕਿਤੇ ਨਾ ਕਿਤੇ ਵਿਰੋਧੀਆਂ ਵੱਲੋਂ ਇਹ ਵੀ ਕਿਹਾ ਗਿਆ ਕਿ ਰਾਮ ਦੇ ਨਾਮ ਤੇ ਵੋਟਾਂ ਖਿੱਚੀਆਂ ਜਾ ਰਹੀਆਂ।
ਉਹ ਤਾਂ ਹੈ ਹੀ ਹੈ, ਜਿੱਥੇ ਜਿਹੜੇ ਦੇਸ਼ ਦੇ ਵਿੱਚ ਧਰਮ ਭਾਰੂ ਪੈ ਜਾਂਦਾ, ਜਾਤੀਵਾਦ ਭਾਰੂ ਪੈ ਜਾਂਦਾ, ਉੱਥੇ ਜਿਹੜੇ ਅਹਿਮ ਮੁੱਦੇ ਨੇ ਉਹ ਪਿੱਛੇ ਚਲੇ ਜਾਂਦੇ ਨੇ, ਜੋ ਸਾਡੇ ਦੇਸ਼ ਦੇ ਵਿੱਚ ਵੀ ਹੋਇਆ। ਸਾਡੇ ਦੇਸ਼ ਦੇ ਵਿੱਚ ਵੀ ਅੱਜ ਧਰਮ ਭਾਰੂ ਹੈ, ਜਾਤੀਵਾਦ ਭਾਰੂ ਹੋ ਰਿਹਾ, ਤੇ ਜਿਹੜੇ ਆਮ ਮੁੱਦੇ ਨੇ, ਆਮ ਲੋਕਾਂ ਦੇ ਜਿਹੜੇ ਮਸਲੇ ਨੇ, ਭ੍ਰਿਸ਼ਟਾਚਾਰ ਹੈ, ਮਹਿੰਗਾਈ ਹੈ, ਬੇਰੋਜ਼ਗਾਰੀ ਹੈ, ਹੈਨਾ, ਇਹ ਸਾਰੇ ਉਹਨਾਂ ਦੇ ਮੁੱਦੇ ਆ। ਤੁਸੀਂ ਦੇਖਿਆ ਹੋਣਾ ਇਸ ਵਾਰ ਇਲੈਕਸ਼ਨ ਦੇ ਵਿੱਚ ਮੰਗਲ ਸੂਤਰ ਦੀ ਚਰਚਾ ਹੋਈ ਤੇ ਹੋਰ ਚਰਚਾ ਹੋਈਆਂ, ਪਰ ਕਿ ਨਾ ਮਹਿੰਗਾਈ ਦੀ ਚਰਚਾ ਹੋਈ, ਨਾ ਭ੍ਰਿਸ਼ਟਾਚਾਰ ਦੀ ਹੋਈ।
ਬਿਲਕੁਲ, ਮੈਂ ਤੁਹਾਡੀ ਗੱਲ ਤੋਂ ਬਿਲਕੁਲ ਤਵੱਜੋ ਰੱਖਦੀ ਹਾਂ। ਅਕਸਰ ਦੇਖਿਆ ਜਾਂਦਾ ਕਿ ਜਿਹੜੀ ਜਨਤਾ ਦੇ ਮੁੱਦੇ ਨੇ, ਜਿਹੜਾ ਬਿਲਕੁਲ ਐਗਜ਼ੈਕਟਲੀ ਜਿਹੜੇ ਸਾਹਮਣੇ ਆਣੇ ਚਾਹੀਦੇ, ਜਿਨ੍ਹਾਂ ਦੇ ਵਿਚਾਰਧਾਰਾ ਰੱਖਣੀ ਚਾਹੀਦੀ ਹੈ, ਲੋਕਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦਾ ਸੋਲੂਸ਼ਨ ਕੱਢਣਾ ਚਾਹੀਦਾ, ਉਹ ਮੁੱਦੇ ਤਾਂ ਸਾਹਮਣੇ ਆਉਂਦੇ ਹੀ ਨਹੀਂ। ਇਹ ਬਿਲਕੁਲ ਇੱਕ ਦੂਜੇ ਦੇ ਤੰਜ ਕੱਸਦੇ ਨੇ, ਸ਼ਬਦੀ ਵਾਰ ਕਰਦੇ ਨੇ। ਇਹ ਪੋਲੀਟੀਸ਼ੀਅਨ ਦਾ ਇਹ ਹਾਲ ਹੋ ਗਿਆ ਅੱਜਕੱਲ।
ਤੁਸੀਂ ਦੇਖਿਆ ਹੋਣਾ, ਪਰ ਇੱਥੇ ਜਿਹੜੀ ਵਿਰੋਧੀ ਧਿਰ ਹੈ ਇੰਡੀਆ ਗੱਠਜੋੜ ਆ, ਮੁਬਾਰਕਬਾਦ ਦਾ ਪਾਤਰ ਵੀ ਹੈ, ਕਿਉਂਕਿ ਜਿਹੜਾ ਇੰਡੀਆ ਗੱਠਜੋੜ ਆ ਉਹਨਾਂ ਨੇ ਲੋਕਾਂ ਦੇ ਮੁੱਦੇ ਛੂਹੇ ਨੇ। ਪਰ ਇਹ ਇੰਨੇ ਸਟਰੋਂਗ ਸੀਗਾ, ਜਿਹੜਾ ਭਾਜਪਾ ਜਾਂ ਮੋਦੀ ਸਰਕਾਰ ਆ ਜਾਂ ਉਹਨਾਂ ਦੇ ਸਹਿਯੋਗੀ ਨੇ ਜਾਂ ਕਹਿ ਲਓ ਉਹਨਾਂ ਦੀਆਂ ਟੀਮਾਂ ਨੇ, ਉਹ ਇੰਨੀਆਂ ਸਟਰੋਂਗ ਨੇ ਕਿ ਨੈਸ਼ਨਲ ਮੀਡੀਆ ਤਾਂ ਦਿਖਾਉਂਦਾ ਹੀ ਨਹੀਂਗਾ ਲੋਕਾਂ ਦੇ ਮੁੱਦੇ, ਤੇ ਜਿਹੜਾ ਸੋਸ਼ਲ ਮੀਡੀਆ ਤੇ ਵੀ ਉਹ ਸਟਰੋਂਗ ਇੰਨੇ ਹੋ ਗਏ ਨੇ ਕਿ ਉਹ ਦੂਜੇ ਜਿਹੜੇ ਅਹਿਮ ਮੁੱਦੇ ਆ ਉਹਨਾਂ ਦਾ ਜ਼ਿਕਰ ਹੀ ਨਹੀਂ ਹੋਣ ਦਿੰਦੇ। ਭਾਵੇਂ ਤੁਸੀਂ ਦੇਖਿਆ ਹੋਣਾ ਜਿਹੜੇ ਇੰਡੀਆ ਗੱਠਜੋੜ ਦੇ ਵਿੱਚ ਰਾਹੁਲ ਗਾਂਧੀ ਆ, ਰਾਹੁਲ ਗਾਂਧੀ ਨੇ ਪੈਦਲ ਯਾਤਰਾ ਕੀਤੀ, ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਕੀਤੀ, ਹੈ ਨਾ, ਉਧਰ ਦੂਜੇ ਪਾਸੇ ਵੀ ਕੀਤੀ 2000 ਕਿਲੋਮੀਟਰ। ਉਹਨਾਂ ਨੇ ਲੋਕਾਂ ਦੀ ਗੱਲ ਸੁਣੀ, ਕਿਸਾਨਾਂ ਦੀ ਗੱਲ ਸੁਣੀ, ਮਜ਼ਦੂਰਾਂ ਦੀ ਗੱਲ ਸੁਣੀ, ਹੈ ਨਾ, ਜਿਹਦੇ ਕਰਕੇ ਉਹਨਾਂ ਨੂੰ ਲੱਗਦਾ ਸੀ, ਇੰਡੀਆ ਗੱਠਜੋੜ ਨੂੰ ਵੀ ਲੱਗਦਾ ਸੀ ਅਸੀਂ ਲੋਕਾਂ ਦੀ ਗੱਲ ਸੁਣੀ ਹੈ, ਲੋਕਾਂ ਦਾ ਮੈਨੀਫੈਸਟੋ ਤਿਆਰ ਕੀਤਾ, ਲੋਕ ਵੀ ਸਾਡੇ ਨਾਲ ਹੋਣਗੇ ਦੇਸ਼ ਦੇ। ਪਰ ਇਹ ਜਿਹੜਾ ਭਰਮਾਉਣ ਵਾਲਾ ਐਗਜ਼ਿਟ ਪੋਲ ਆਇਆ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਐਗਜ਼ਿਟ ਪੋਲ ਦੇ ਨਾਲ ਇੱਕ ਸੱਟਾ ਬਾਜ਼ਾਰ ਦਾ ਵੀ ਪੋਲ ਆਉਂਦਾ, ਕਿਉਂਕਿ ਜਦੋਂ ਪਹਿਲਾਂ ਸਾਡੀ ਸਿਆਸਤ ਦੀ ਹਵਾ ਦੇਖੀ ਜਾਂਦੀ ਸੀ ਤਾਂ ਉਹ ਸੱਟਾ ਬਾਜ਼ਾਰ ਤੋਂ ਦੇਖੀ ਜਾਂਦੀ ਸੀ। ਜਿਹੜੀ ਸੱਟਾ ਬਾਜ਼ਾਰ ਦੀ ਹਵਾ ਹੈ ਉਹ ਅੱਜ ਵੀ ਕਹਿੰਦੀ ਹੈ ਕਿ ਸਰਕਾਰ ਇੰਡੀਆ ਗੱਠਜੋੜ ਦੀ ਬਣ ਸਕਦੀ ਹੈ, 295 ਸੀਟਾਂ ਉਹ ਦਿੰਦੇ ਨੇ। ਤੇ ਬੀਤੇ ਦਿਨ ਰਾਹੁਲ ਗਾਂਧੀ ਨੇ ਵੀ ਕਿਹਾ ਸੀ ਕਿ ਸਾਡੀਆਂ 295 ਸੀਟਾਂ ਆ ਰਹੀਆਂ ਨੇ। ਇਸ ਤੋਂ ਇਲਾਵਾ ਵੀ ਜਿਹੜੇ ਰਾਜਨੀਤੀ ਨੂੰ ਬਹੁਤ ਨੇੜਿਓਂ ਜਾਣਦੇ ਆ, ਸਾਡੇ ਦੇਸ਼ ਦੇ ਬਹੁਤ ਬੁੱਧੀਜੀਵੀ ਨੇ, ਵਿਸ਼ੇਸ਼ਣ ਨੇ, ਉਹਨਾਂ ਨੇ ਵੀ ਕਿਤੇ ਨਾ ਕਿਤੇ ਕਿਹਾ ਕਿ ਜਿਹੜਾ ਇੰਡੀਆ ਗੱਠਜੋੜ ਹੈ ਉਹ ਐਨਡੀਏ ਤੇ ਜਾਣੀ ਕਿ ਭਾਜਪਾ ਵਾਲੇ ਗੱਠਜੋੜ ਤੇ ਭਾਰੂ ਪਊਗਾ।
ਪਰ ਭਾਜਪਾ ਦਾ ਨਾਰਾ ਬੁਲੰਦ ਹੋ ਰਿਹਾ ਹੈ ਕਿ ਇਸ ਅਬ ਕੀ ਬਾਰ 400 ਪਾਰ।
ਨਹੀਂ, 400 ਪਾਰ ਤਾਂ ਕਿਸੇ ਨੇ ਵੀ ਨਹੀਂ ਕਿਹਾ। 400 ਪਾਰ ਕਹਿਣ ਦੀ ਹਿੰਮਤ ਤਾਂ ਨਾ ਤਾਂ ਹੁਣ ਭਾਜਪਾ ਦਾ ਕੋਈ ਲੀਡਰ ਕਰ ਰਿਹਾ, ਨਾ ਇਹਨਾਂ ਦਾ ਜਿਹੜਾ ਨੈਸ਼ਨਲ ਮੀਡੀਆ ਇਹਨਾਂ ਨੇ ਕੈਪਚਰ ਕੀਤਾ ਹੋਇਆ ਉਹ ਵੀ ਨਹੀਂ ਕਹਿ ਰਿਹਾ। 400 ਪਾਰ ਤਾਂ ਹੁਣ ਕੋਈ ਨਹੀਂ ਕਹਿ ਰਿਹਾ। ਇਹ ਤਾਂ ਗੱਲ ਤੁਹਾਨੂੰ ਮੰਨਣੀ ਪਊਗੀ ਨਾ, ਜਿਹੜਾ ਉਹਨਾਂ ਦਾ ਪਲਾਂਟ ਕੀਤਾ ਹੋਇਆ ਮੀਡੀਆ, ਕੈਪਚਰ ਕੀਤਾ ਹੋਇਆ ਮੀਡੀਆ, ਉਹ ਵੀ ਕਿਤੇ ਨਾ ਕਿਤੇ ਕਹਿਣ ਲੱਗ ਗਿਆ ਕਿ ਜੋ ਮੋਦੀ ਸਰਕਾਰ ਕਹਿੰਦੀ ਸੀ, ਜੋ ਆਰਐਸਐਸ ਕਹਿੰਦੀ ਸੀ, ਨਾਰਾ ਦਿੱਤਾ ਸੀ 400 ਪਾਰ ਦਾ, ਉਹਦੇ ਕਿਤੇ ਨੇੜੇ ਖੜਦੀ ਨਜ਼ਰ ਆਉਂਦੀ ਨਹੀਂ ਭਾਜਪਾ।
ਕੀ ਲੱਗਦਾ ਕਿ ਰਾਜਾ ਵੜਿੰਗ, ਸੁਖਬੀਰ ਬਾਦਲ ਅਤੇ ਬਾਕੀ ਰਵਨੀਤ ਬਿੱਟੂ ਵਰਗੇ ਇੰਨੇ ਵੱਡੇ ਵੱਡੇ ਸਿਆਸਤਦਾਨ, ਉਹਨਾਂ ਦਾ ਭਵਿੱਖ ਕਿਤੇ ਨਾ ਕਿਤੇ ਦਾਅ ਤੇ ਨਹੀਂ ਲੱਗੇ ਲੱਗਦਾ?
ਦੇਖੋ, ਲੋਕ ਸਭਾ ਚੋਣਾਂ ਦੇ ਵਿੱਚ ਜਿੱਥੇ ਕਾਂਗਰਸ ਦਾ ਭਵਿੱਖ ਵੀ ਦਾਅ ਤੇ ਹੈ, ਕਿਉਂਕਿ ਰਾਹੁਲ ਗਾਂਧੀ ਨੇ ਬਹੁਤ ਮਿਹਨਤ ਕੀਤੀ ਹੈ, 10 ਸਾਲ ਤੋਂ ਸੱਤਾ ਤੋਂ ਬਾਹਰ ਨੇ। ਜਦੋਂ ਕੋਈ ਪਾਰਟੀਆਂ ਸੱਤਾ ਤੇ 10-10 ਸਾਲ ਸੱਤਾ ਤੋਂ ਬਾਹਰ ਰਹਿੰਦੀਆਂ ਨੇ, ਜਿਹੜਾ ਉਹਨਾਂ ਦਾ ਵਰਕਰ ਆ ਉਹ ਵੀ ਟੁੱਟ ਜਾਂਦਾ ਹੈ, ਇੱਧਰ ਉੱਧਰ ਚੱਲ ਜਾਂਦਾ ਹੈ, ਤੇ ਜਿਹੜੀ ਭਾਜਪਾ ਹੈ ਉਹ ਜੋੜ ਤੋੜ ਦੀ ਰਾਜਨੀਤੀ ਕਰਨ ਦੇ ਵੀ ਮਾਹਰ ਹੈ, ਕਿਉਂਕਿ ਭਵਿੱਖ ਤਾਂ ਉਹਨਾਂ ਦਾ ਵੀ ਖਤਰੇ ਦੇ ਵਿੱਚ ਹੀ ਆ, ਰਾਹੁਲ ਗਾਂਧੀ ਦਾ ਵੀ, ਕਾਂਗਰਸ ਦਾ। ਪਰ ਜੇ ਵੀ ਤੁਸੀਂ ਪੰਜਾਬ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਬਿਲਕੁਲ ਸਹੀ ਗੱਲ ਹੈ, ਜਿਹੜਾ ਰਾਜਾ ਵੜਿੰਗ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਪਾਰਟੀ ਨੇ ਲੁਧਿਆਣਾ ਤੋਂ ਰਵਨੀਤ ਬਿੱਟੂ ਦੇ ਮੁਕਾਬਲੇ ਚੋਣ ਮੈਦਾਨ ਦੇ ਵਿੱਚ ਉਤਾਰਿਆ। ਭਾਵੇਂ ਉਹਨਾਂ ਦੇ ਪੱਪੀ ਪ੍ਰੈਸ਼ਰ ਵੀ ਨੇ, ਅਕਾਲੀ ਦਲ ਦੇ ਉਮੀਦਵਾਰ ਵੀ ਰਣਜੀਤ ਢਿੱਲੋਂ ਵੀ ਨੇ, ਪਰ ਸਭ ਤੋਂ ਵੱਧ ਜਿਹੜਾ ਦਾਅ ਹੈ ਉਹ ਲੱਗਣਾ ਸਿਆਸੀ ਦਾਅ ਹੈ ਆਪਣਾ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਤੇ। ਉਹ ਮੈਂ ਕਿਉਂ ਕਹਿ ਰਿਹਾ, ਉਹਦਾ ਇੱਕ ਵੱਡਾ ਕਾਰਨ ਹੈ ਕਿਉਂਕਿ ਰਵਨੀਤ ਬਿੱਟੂ ਅਤੇ ਰਾਜਾ ਵੜਿੰਗ ਨੇ ਇਕੱਠਿਆਂ ਹੀ ਯੂਥ ਕਾਂਗਰਸ ਦੀ ਰਾਜਨੀਤੀ ਸ਼ੁਰੂ ਕੀਤੀ ਸੀ। ਦੋਨੇ ਇੱਕ ਦੂਜੇ ਦੇ ਆਹਮਣੋ ਸਾਹਮਣੇ ਇਲੈਕਸ਼ਨ ਲੜੇ ਸੀਗੇ। ਉਸ ਟਾਈਮ ਰਾਜਾ ਵੜਿੰਗ ਹਾਰਿਆ ਸੀਗਾ, ਮੀਤ ਪ੍ਰਧਾਨ ਬਣਿਆ ਸੀ, ਤੇ ਰਵਨੀਤ ਬਿੱਟੂ, ਮੈਂ ਇਹ ਦੱਸਣਾ ਚਾਹੁੰਦਾ ਕਿ ਰਵਨੀਤ ਬਿੱਟੂ ਤਾਂ ਜਿੱਤਿਆ ਸੀ ਕਿਉਂਕਿ ਉਸ ਸਮੇਂ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਦੇ ਵਿੱਚ ਬੜੇ ਪਾਵਰਫੁਲ ਲੀਡਰ ਸੀਗੇ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸੀਗੇ, ਤੇ ਰਵਨੀਤ ਸਿੰਘ ਬਿੱਟੂ ਦੇ ਨਾਲ ਸਰਦਾਰ ਬੇਅੰਤ ਸਿੰਘ ਦਾ ਨਾਮ ਵੀ ਜੁੜਿਆ ਹੋਇਆ ਸੀ। ਉਹਦੇ ਕਰਕੇ ਜਿੰਨੀ ਕਾਂਗਰਸ ਦੀ ਵੱਡੀ ਲੀਡਰਸ਼ਿਪ ਸੀਗੀ, ਉਹਨਾਂ ਸਾਰਿਆਂ ਨੇ ਰਵਨੀਤ ਸਿੰਘ ਬਿੱਟੂ ਦਾ ਸਾਥ ਦਿੱਤਾ ਤੇ ਰਵਨੀਤ ਸਿੰਘ ਬਿੱਟੂ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਬਣ ਗਏ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਇਹ ਪ੍ਰਧਾਨ ਬਣ ਗਏ, ਜਿਹੜਾ ਰਾਜਾ ਵੜਿੰਗ ਆ ਉਹਨੇ ਰਾਹੁਲ ਗਾਂਧੀ ਤੱਕ ਦਾ ਧਿਆਨ ਆਪਣੇ ਵੱਲ ਖਿੱਚਿਆ। ਹਾਰਨ ਦੇ ਬਾਵਜੂਦ ਵੀ ਰਾਜਾ ਵੜਿੰਗ ਨੂੰ ਇਹਨਾਂ ਨੇ ਕੁੱਲ ਹਿੰਦ ਯੂਥ ਕਾਂਗਰਸ ਦਾ ਪ੍ਰਧਾਨ ਬਣਾ ਦਿੱਤਾ।
ਇਸ ਲਈ ਸਵਾਲ ਇਹੀ ਉੱਠਿਆ ਸੀ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਹੋਰ ਕੋਈ ਕੈਂਡੀਡੇਟ ਨਹੀਂ ਮਿਲਿਆ ਕਿ ਰਾਜਾ ਵੜਿੰਗ ਨੂੰ ਪੈਰਾਸ਼ੂਟ ਰਾਹੀਂ ਖੜਾ ਕਰ ਦਿੱਤਾ?
ਨਹੀਂ, ਪਰ ਇਹ ਵੀ ਤੁਹਾਨੂੰ ਦੇਖਣਾ ਪਊਗਾ, ਹਰ ਵਾਰ ਜਿਹੜਾ ਰਾਜਾ ਵੜਿੰਗ ਹੈ ਉਹ ਰਵਨੀਤ ਬਿੱਟੂ ਤੇ ਭਾਰੂ ਪਿਆ। ਜਿਵੇਂ ਆਪਾਂ ਗੱਲ ਕਰਦੇ ਸੀ, ਉਸ ਤੋਂ ਬਾਅਦ ਜਿਹੜਾ ਰਾਜਾ ਵੜਿੰਗ ਹੈ, ਰਾਜਾ ਵੜਿੰਗ ਨੂੰ ਪੰਜਾਬ ਦੀ ਸਿਆਸਤ ਦੇ ਵਿੱਚ ਲਿਆ, ਰਵਨੀਤ ਬਿੱਟੂ ਕੇਂਦਰ ਦੀ ਸਿਆਸਤ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਰਵਨੀਤ ਬਿੱਟੂ ਆ ਉਹ ਕਿਤੇ ਨਾ ਕਿਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਵੀ ਬਣਨਾ ਚਾਹੁੰਦਾ ਸੀ, ਪਰ ਉਦੋਂ ਵੀ ਪਾਰਟੀ ਨੇ ਰਵਨੀਤ ਬਿੱਟੂ ਨੂੰ ਨਜ਼ਰਅੰਦਾਜ਼ ਕਰਕੇ ਰਾਜਾ ਵੜਿੰਗ ਨੂੰ ਬਣਾਤਾ। ਇਸ ਕਰਕੇ ਮੁਕਾਬਲਾ ਦੋਨਾਂ ਦੇ ਵਿੱਚ ਬਹੁਤ ਰੋਚਕ ਹੈ। ਜਿੱਥੇ ਜੇ ਪਿਛਲਾ ਟਰੈਕ ਰਿਕਾਰਡ ਦੇਖਿਆ ਜਾਵੇ ਤਾਂ ਰਾਜਾ ਵੜਿੰਗ ਹਮੇਸ਼ਾ ਰਵਨੀਤ ਬਿੱਟੂ ਤੇ ਭਾਰੀ ਪਿਆ, ਪਰ ਇਸ ਟਾਈਮ ਰਾਮ ਮੰਦਿਰ ਦਾ ਰਵਨੀਤ ਬਿੱਟੂ ਨੂੰ ਵੀ ਲੱਗਿਆ ਹੋਣਾ, ਕਿਉਂਕਿ ਪਿੱਛੇ ਤਾਂ ਹੀ ਛੱਡ ਕੇ ਚਲੇ ਗਏ ਕਿ ਮੋਦੀ ਲਹਿਰ ਹੈ, ਰਾਮ ਮੰਦਿਰ ਦੀ ਲਹਿਰ ਹੈ। ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜੀ ਭਾਜਪਾ ਤਿੰਨ ਹਲਕਿਆਂ 'ਚ ਲੁਧਿਆਣੇ ਤੋਂ ਵਿਧਾਨ ਸਭਾ ਚੋਣਾਂ 'ਚ ਦੂਜੇ ਨੰਬਰ ਤੇ ਸੀਗੀ, ਇਸ ਕਰਕੇ ਉਹਨਾਂ ਨੂੰ ਲੱਗਿਆ ਹੋਣਾ ਕਿ ਜਿਹੜੀ ਹਿੰਦੂ ਵੋਟ ਹੈ ਮੇਰੇ ਵਿੱਚ ਕਨਵਰਟ ਹੋ ਜੂ। ਉਹਦੇ ਨਾਲ ਹੀ ਪੱਪੀ ਪ੍ਰੈਸ਼ਰ, ਉਹਨਾਂ ਨੂੰ ਤੁਸੀਂ ਕਮਜ਼ੋਰ ਲੀਡਰ ਨਹੀਂ ਕਹਿ ਸਕਦੇ, ਪਰ ਪੱਪੀ ਪ੍ਰੈਸ਼ਰ ਵੀ ਪੂਰਾ ਮੁਕਾਬਲਾ ਦੇ ਰਹੇ ਨੇ। ਇਉਂ ਲੱਗਦਾ ਕਿ ਜਿਵੇਂ ਮੁਕਾਬਲਾ ਜਿਹੜਾ ਤਿੰਨ ਤਰਫਾ ਹੋ ਗਿਆ। ਕੁਛ ਤਾਂ ਲੋਕ ਜਿਹੜੇ ਕਹਿੰਦੇ ਆ ਮੁਕਾਬਲਾ ਰਾਜਾ ਵੜਿੰਗ ਤੇ ਪੱਪੀ ਪ੍ਰੈਸ਼ਰ ਦੇ ਵਿੱਚ ਹੈ, ਪਰ ਕਿਤੇ ਨਾ ਕਿਤੇ ਰਵਨੀਤ ਬਿੱਟੂ ਵੀ ਨਜ਼ਰ ਆਉਂਦੇ ਨੇ। ਪਰ ਇੱਥੇ ਤੁਸੀਂ ਜਿਹੜੇ ਰਣਜੀਤ ਢਿੱਲੋਂ ਨੇ ਅਕਾਲੀ ਦਲ ਦੇ, ਉਹਨਾਂ ਨੂੰ ਵੀ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਉਹ ਵੀ ਇੱਕ ਬੜਾ ਸਾਫ਼ ਅਕਸ ਦੇ ਲੀਡਰ ਨੇ, ਭਾਵੇਂ ਉਹਨਾਂ ਦੇ ਉੱਤੇ ਜਿਹੜੀ ਪਾਰਟੀ ਆ ਪਾਰਟੀ
ਰਣਜੀਤ ਢਿੱਲੋਂ ਜੀ ਨੇ ਲਾਸਟ ਟਾਈਮ ਇੱਕ ਪਬਲਿਕ ਦੇ ਸਾਹਮਣੇ ਆਪਣਾ ਬਿਆਨ ਦਿੱਤਾ ਹੈ ਕਿ ਅਗਰ ਇਸ ਵਾਰੀ ਮੈਂ ਜਿੱਤਦਾ ਠੀਕ ਹੈ, ਨਹੀਂ ਤਾਂ ਮੈਂ ਸਿਆਸਤ ਛੱਡ ਦੇਣੀ ਹੈ।
ਹਾਂ, ਨਹੀਂ, ਇਹਦੇ ਨਾਲ ਇਹ ਤਾਂ ਅਕਸਰ ਹੀ ਕਹਿ ਦਿੰਦੇ। ਪਿਛਲੀਆਂ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਸੀ, ਸੰਜੇ ਤਲਵਾੜ ਨੇ ਵੀ ਬਿਆਨ ਦਿੱਤਾ ਸੀ, ਜੇ ਮੈਂ ਨਾ ਜਿੱਤਿਆ ਜੀ ਮੈਂ ਤਾਂ ਸਿਆਸਤ ਛੱਡ ਦੇਣੀ ਹੈ। ਤਾਂ ਬਹੁਤ ਕੁਝ ਹੁੰਦਾ ਤੇ ਇਹ ਤਾਂ ਸਿਆਸਤਦਾਨ ਬਿਆਨ ਦੇ ਕੇ ਭੁੱਲ ਭੁੱਲ ਜਾਂਦੇ ਨੇ। ਪਰ ਦੂਜੀ ਗੱਲ ਹੈ ਜਿਹੜੀ ਲੁਧਿਆਣੇ ਦੀ ਗੱਲ ਕੀਤੀ ਹੈ, ਇਹਦਾ ਜਿਹੜਾ ਨਤੀਜੇ ਬੈਂਸ ਭਰਾਵਾਂ ਨੇ ਵੀ ਤੈਅ ਕਰਨੇ ਨੇ, ਕਿਉਂਕਿ ਬੈਂਸ ਭਰਾ ਆਏ ਨੇ, ਸਭ ਦੀਆਂ ਨਜ਼ਰਾਂ ਬੈਂਸ ਭਰਾਵਾਂ ਦੇ ਉੱਤੇ ਨੇ ਕਿ ਉਹ ਕਾਂਗਰਸ ਨੂੰ ਕਿੰਨਾ ਲਾਭ ਪਹੁੰਚਾਉਂਦੇ ਨੇ। ਇਹਦੇ ਨਾਲ ਹੀ ਆਜ਼ਾਦ ਉਮੀਦਵਾਰ ਖੜੇ ਨੇ ਕਮਲਜੀਤ ਬਰਾੜ, ਉਹਨਾਂ ਨੇ ਵੀ ਇਫੈਕਟ ਕਰਨਾ, ਕਿਉਂਕਿ ਉਹ ਵੀ ਪੰਥਕ ਰਾਜਨੀਤੀ ਕਰਦੇ ਨੇ, ਨੌਜਵਾਨ ਨੇ, ਤੇ ਰਵਨੀਤ ਬਿੱਟੂ ਰਾਜਾ ਵੜਿੰਗ ਦੇ ਪੁਰਾਣੇ ਸਾਥੀ ਨੇ, ਉਹਨਾਂ ਨੇ ਵੀ ਉਸ ਟਾਈਮ ਯੂਥ ਕਾਂਗਰਸ ਦੀ ਇਲੈਕਸ਼ਨ ਲੜੀ ਸੀਗੀ।
ਤੁਸੀਂ ਬੈਂਸ ਬ੍ਰਦਰਜ਼ ਦੀ ਗੱਲ ਕੀਤੀ, ਬੈਂਸ ਬ੍ਰਦਰਜ਼ ਤੇ ਤਾਂ ਬਹੁਤ ਐਲੀਗੇਸ਼ਨ ਨੇ ਵੀ ਇਹ ਬਲਾਤਕਾਰੀ ਨੇ, ਇਹਨਾਂ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਣੀਆਂ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਲੋਕਾਂ ਨੇ ਤੈਅ ਕਰਨਾ ਹੈ ਕਿ ਤਾਂ ਦੇਖੋ, ਇੱਕ ਬੰਦੇ ਤੇ ਇਲਜ਼ਾਮ ਲੱਗਦੇ ਨੇ, ਇਲਜ਼ਾਮਾਂ ਤੋਂ ਬਾਅਦ ਜੁਡੀਸ਼ੀਅਲ ਹੁੰਦਾ, ਕੋਰਟ ਦੇ ਵਿੱਚ ਕੇਸ ਆ, ਉਹਨਾਂ ਨੂੰ ਜ਼ਮਾਨਤ ਮਿਲ ਗਈ। ਹੁਣ ਆਪਾਂ ਤੁਸੀਂ ਜਾਂ ਮੈਂ ਤੈਅ ਕਰਨ ਵਾਲਾ ਤਾਂ ਕੋਈ ਨਹੀਂ ਹੁੰਦਾ, ਇਹ ਤਾਂ ਕੋਰਟ ਤੈਅ ਕਰੂਗੀ, ਮਾਨਯੋਗ ਅਦਾਲਤ ਤੈਅ ਕਰੂਗੀ ਕਿ ਉਹ ਦੋਸ਼ੀ ਹੈਗੇ ਨੇ ਜਾਂ ਨਹੀਂ। ਹਾਂ, ਇਲਜ਼ਾਮ ਉਹਨਾਂ ਤੇ ਲੱਗੇ ਹੋਏ ਨੇ, ਕਿਤੇ ਨਾ ਕਿਤੇ ਫੈਕਟ ਵੀ ਪੈਂਦਾ, ਤਦੇ ਸੋਚਿਆ ਹੋਣਾ ਉਹਨਾਂ ਨੇ ਆਪਣੀ ਪਾਰਟੀ ਨੂੰ, ਤਦੀ ਉਹਨਾਂ ਨੇ ਕਾਂਗਰਸ 'ਚ ਮਰਜ ਕੀਤਾ ਨਾ, ਕਿਉਂਕਿ ਆਪ ਉਸ ਆਪਣੀ ਪਾਰਟੀ ਨੂੰ ਲੱਗਿਆ ਹੋਣਾ ਵੀ ਉਸ ਤਰੀਕੇ ਨਾਲ ਖੜੀ ਨਹੀਂ ਕਰ ਸਕਦੇ, ਨਹੀਂ ਤਾਂ ਉਹਨਾਂ ਨੇ ਆਪਣੀ ਪਾਰਟੀ ਸੀਗੀ, ਕਿਤੇ ਨਾ ਕਿਤੇ ਅਸਰ ਤਾਂ ਉਹਨਾਂ ਨੂੰ ਵੀ ਨਜ਼ਰ ਆਇਆ ਹੀ ਹੋਣਾ।
ਪਰ ਇੱਕ ਆਮ ਆਦਮੀ ਪਾਰਟੀ ਲਈ ਇੱਕ ਵਿਅੰਗ ਬਹੁਤ ਫੇਮਸ ਹੁੰਦਾ ਹੈ ਕਿ ਜਿਹਦਾ ਵਿਆਹ ਨਹੀਂ ਹੁੰਦਾ ਉਹ ਆਮ ਆਦਮੀ ਪਾਰਟੀ 'ਚ ਆ ਜਾਓ, ਕਿਉਂਕਿ ਹੁਣ ਲੇਟੈਸਟ ਜਿਹੜਾ ਆਇਆ ਅਨਮੋਲ ਗਗਨ ਮਾਨ ਵੀ ਵਿਆਹ ਕਰਾਉਣ ਜਾ ਰਹੇ ਇਸ ਮਹੀਨੇ।
ਹਾਂ, ਇਹ ਤਾਂ ਹੈ। ਦੇਖੋ, ਬਦਲਾਅ ਦੀ ਰਾਜਨੀਤੀ ਹੈ ਜਿਹੜੀ। ਦੂਜੀ ਗੱਲ ਹੈ, ਇਹਦੇ ਚ ਨੌਜਵਾਨ ਬਹੁਤ ਸੀਗੇ, ਜਿਹੜੇ ਅਨਮੈਰਿਡ ਨੌਜਵਾਨ ਜਦੋਂ ਆਉਣਗੇ, ਉਹਨਾਂ ਦੀ ਉਮਰ ਹੋਊਗੀ ਤਾਂ ਵਿਆਹ ਤਾਂ ਹੋਣਾ ਹੀ ਆ, ਹੈਨਾ? ਪਰ ਸਭ ਨੂੰ ਹੈਰਾਨ ਕੀਤਾ ਸੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿਆਹ ਨੇ ਨਾ। ਸਭ ਤੋਂ ਪਹਿਲਾਂ ਉਹਨਾਂ ਦਾ ਵਿਆਹ ਹੋ ਗਿਆ, ਚਲੋ ਰਾਜਾ, ਉਸ ਤੋਂ ਬਾਅਦ ਆਪਣੇ ਮੀਤ ਹੇਅਰ ਦਾ ਹੋ ਗਿਆ, ਉਹਨਾਂ ਦੀ ਉਮਰ ਵੀ ਸੀ, ਇੱਕ ਐਮਐਲਏ ਉਹਨਾਂ ਦੇ ਸਾਥੀ ਸੀ ਯੂਨੀਵਰਸਿਟੀ ਦੇ ਵਿੱਚ, ਉਹਨਾਂ ਦਾ ਹੋ ਗਿਆ। ਉਸ ਤੋਂ ਬਾਅਦ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ, ਉਹਨਾਂ ਦਾ ਹੋ ਗਿਆ, ਹਨਾ ਵਿਆਹ। ਬਿਲਕੁਲ ਇਹ ਤਾਂ ਹੈ ਹੀ ਹੈ, ਇੱਕ ਭਰਾਜ ਐਮਐਲਏ, ਉਹਨਾਂ ਦਾ ਹੋ ਗਿਆ, ਹੁਣ ਅਨਮੋਲ ਗਗਨ ਮਾਨ।
ਮਤਲਬ ਅਸੀਂ ਕਹਿ ਸਕਦੇ ਹਾਂ ਵੀ ਜਿਹਦਾ ਵਿਆਹ ਨਹੀਂ ਹੁੰਦਾ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਲੇ।
ਨਹੀਂ, ਵਿਆਹ ਤਾਂ ਬਣਿਆ ਦਾ ਨਹੀਂ ਹੁੰਦਾ। ਉਹ ਆਮ ਆਦਮੀ ਪਾਰਟੀ, ਇਹ ਤਾਂ ਮੌਕਾ ਮਿਲ ਗਿਆ ਇਹਨਾਂ ਨੂੰ, ਇਹ ਐਮਐਲਏ ਬਣ ਗਏ, ਮੰਤਰੀ ਬਣ ਗਏ। ਹੁਣ ਅਨਮੋਲ ਗਗਨ ਮਾਨ ਹੈ, ਉਹ ਮੰਤਰੀ ਨੇ, ਉਹਨਾਂ ਦਾ ਵਿਆਹ ਹੋ ਗਿਆ। ਜਿਹੜਾ ਉਹਨਾਂ ਦੇ ਪਰਿਵਾਰਕ ਹੈ ਜੋ ਕਹਿੰਦੇ ਨੇ, ਉਹਨਾਂ ਦਾ ਵੀ ਸਿਆਸੀ ਪਿਛੋਕੜ ਵਾਲਾ ਪਰਿਵਾਰ ਹੈ। ਉਹਨਾਂ ਦੇ ਜਿਹੜੇ ਪਤੀ ਬਣਨ ਵਾਲੇ ਆ, ਜਿਨ੍ਹਾਂ ਦੇ ਨਾਲ ਉਹਨਾਂ ਦਾ ਵਿਆਹ ਹੋਣ ਵਾਲਾ ਹੈ, ਉਹ ਐਡਵੋਕੇਟ ਨੇ, ਨਾਲ ਉਹਨਾਂ ਦਾ ਪ੍ਰਾਪਰਟੀ ਦਾ ਧੰਦਾ ਹੈਗਾ। ਉਹਨਾਂ ਦੀ ਜਿਹੜੀ ਦਾਦਾ ਜੀ ਵਿਧਾਇਕ ਰਹੇ ਨੇ, ਉਹਨਾਂ ਦੀ ਜਿਹੜੀ ਮਾਤਾ ਜੀ ਹੈ, ਉਹਨਾਂ ਨੇ ਕੈਪਟਨ ਕਵਲਜੀਤ ਦੇ ਮੁਕਾਬਲੇ ਇਲੈਕਸ਼ਨ ਲੜੀ ਸੀਗੀ ਕਾਂਗਰਸ ਪਾਰਟੀ ਤੋਂ। ਉਸ ਤੋਂ ਬਾਅਦ ਉਹ ਅਕਾਲੀ ਦਲ ਦੇ ਵਿੱਚ ਚਲੇ ਗਏ। ਉਹ ਵੀ ਪੁਰਾਣਾ ਸਿਆਸੀ ਪਰਿਵਾਰ ਹੈ, ਹੁਣ ਤੈਅ ਕਰੂਗਾ, ਕਿਉਂਕਿ ਉਹ ਸਿਆਸਤ ਤੋਂ ਦੂਰ ਹੋ ਗਿਆ ਸੀ। ਕੋਈ ਸਮਾਂ ਹੁੰਦਾ ਜਦੋਂ ਸਿਆਸਤ ਦੇ ਵਿੱਚ ਕੋਈ ਪਰਿਵਾਰ ਦੂਰ ਹੋ ਜਾਂਦਾ। ਪੁਰਾਣਾ ਸਿਆਸੀ ਪਰਿਵਾਰ ਹੈ ਹੁਣ, ਪਰ ਉਹਨਾਂ ਨੂੰ ਸਿਆਸੀ ਨੂੰਹ ਮਿਲ ਜਾਣੀ ਹੈ। ਹੁਣ ਦੇਖਦੇ ਹਾਂ ਉਸ ਪਰਿਵਾਰ ਦਾ ਸਿਆਸੀ ਭਵਿੱਖ ਕਿੱਧਰ ਨੂੰ ਜਾਂਦਾ।
ਜੀ ਬਿਲਕੁਲ। ਜਿਵੇਂ ਤੁਸੀਂ ਦੇਖਿਆ ਕਿ ਚੋਣ ਪ੍ਰਚਾਰ ਦੇ ਮਾਮਲੇ ਦੇ ਵਿੱਚ ਜਿੰਨਾ ਕੁ ਸਮਾਂ ਚੋਣ ਪ੍ਰਚਾਰ ਦਾ ਸੀਗਾ, ਸਾਰੇ ਪਹਿਲੇ ਤਾਂ ਪਾਰਟੀਆਂ ਬਦਲਣ ਤੇ ਹੀ ਲੱਗੇ ਰਹੇ ਸਾਰੇ ਸਿਆਸਤਦਾਨ। ਉਸ ਤੋਂ ਬਾਅਦ ਇੱਕ ਦੂਜੇ ਤੇ ਤੰਜ। ਲਾਸਟ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਰਾਜਾ ਵੜਿੰਗ ਜਿਹੜੇ ਅਸ਼ੋਕ ਪ੍ਰੈਸ਼ਰ ਪੱਪੀ ਦੇ ਦਫ਼ਤਰ ਜਾ ਕੇ ਕਹਿੰਦੇ ਮੈਨੂੰ ਚਾਹ ਪਿਆਓ। ਤੁਸੀਂ ਇਸ ਬਾਰੇ ਕਿੰਨੀ ਕੁ ਤਵੱਜੋ ਰੱਖਦੇ ਹੋ ਕਿ ਸਹੀ ਹੈ ਇਹ ਵੀਡੀਓ ਕਿ ਗਲਤ ਹੈ?
ਨਹੀਂ, ਦੇਖੋ, ਦੋ ਤਿੰਨ ਚੀਜ਼ਾਂ ਇਸ ਵਾਰ ਅਸੀਂ ਅਕਸਰ ਚਰਚਾ ਕਰਦੇ ਹੁੰਦੇ ਹਾਂ, ਜਿਹੜੇ ਅਹਿਮ ਮੁੱਦੇ ਨੇ ਦੂਰ ਨੇ, ਜਿਹੜੇ ਲੀਡਰ ਨੇ ਅੱਜ ਇਸ ਵਾਰ ਬੜੀਆਂ ਹੋਰ ਤਰ੍ਹਾਂ ਦੀਆਂ ਇਲੈਕਸ਼ਨਾਂ ਸੀ ਪੰਜਾਬ ਦੀਆਂ, ਦਲ ਬਦਲੂ ਦਲੀਆਂ ਬਹੁਤ ਹੋਈਆਂ, ਸਾਰੀਆਂ ਪਾਰਟੀਆਂ ਦੇ ਵਿੱਚ ਦਲ ਬਦਲੀਆਂ ਹੋਈਆਂ, ਜਿਨ੍ਹਾਂ ਨੇ ਕਦੇ ਸੋਚਿਆ ਨਹੀਂ ਸੀ ਉਹ ਵੀ ਲੀਡਰ ਦਲ ਬਦਲ ਗਏ।
ਆਮ ਜਨਤਾ ਵੀ ਕਨਫਿਊਜ਼ ਰਹੀ ਬਹੁਤ।
ਉਸ ਤੋਂ ਬਾਅਦ ਬੜੇ ਅਚੰਭੇ ਵਾਲੀਆਂ ਗੱਲਾਂ ਹੋਈਆਂ। ਤੁਸੀਂ ਦੇਖਿਆ ਹੋਣਾ ਰਵਨੀਤ ਬਿੱਟੂ ਤੇ ਬੈਂਸ, ਸਿਮਰਜੀਤ ਬੈਂਸ ਦੀ ਇੱਕ ਆਡੀਓ ਲੀਕ ਹੋ ਗਈ ਜਿਹਦੇ ਵਿੱਚ ਉਹ ਆਪਸੀ ਗੱਲ ਕਰਦੇ ਸੀ। ਇਹਦੇ ਨਾਲ ਕਿਤੇ ਨਾ ਕਿਤੇ ਜਿਹੜੇ ਲੀਡਰਾਂ ਦਾ ਭਰੋਸਾ ਟੁੱਟਦਾ ਹੈ, ਕਿਉਂਕਿ ਜਿਹੜੇ ਸਿਮਰਜੀਤ ਬੈਂਸ ਹੈ ਉਹ ਦੋ ਵਾਰ ਦੇ ਵਿਧਾਇਕ ਨੇ ਤੇ ਰਵਨੀਤ ਬਿੱਟੂ ਤਿੰਨ ਵਾਰ ਦੇ ਮੈਂਬਰ ਪਾਰਲੀਮੈਂਟ ਨੇ ਤੇ ਚੌਥੀ ਵਾਰ ਇਲੈਕਸ਼ਨ ਲੜ ਰਹੇ ਨੇ, ਹਨਾ। ਉਹ ਲੋਕ ਸੋਚਦੇ ਆ ਕਿ ਇਹਨਾਂ ਦੀ ਆਪਸੀ ਗੱਲਬਾਤ ਹੈ, ਕਿਉਂਕਿ ਜਦੋਂ ਕੋਈ ਕਿਸੇ ਨਾਲ ਗੱਲ ਕਰਦਾ ਤਾਂ ਵਿਸ਼ਵਾਸ ਦੇ ਨਾਮ ਤੇ ਕਰਦਾ। ਉਹ ਵੀਡੀਓ 'ਚ ਭਾਵੇਂ ਬੈਂਸ ਭਰਾਵਾਂ ਨੇ ਲੀਕ ਕਰਤੀ, ਆਪ ਹੋ ਗਈ, ਪਰ ਕਿਤੇ ਨਾ ਕਿਤੇ ਜਿਹੜੀ ਉਹਨਾਂ ਨੇ ਲੀਡਰਾਂ ਦੀ ਵਿਸ਼ਵਾਸਤਾ ਸੀ ਉਹਦੇ ਵਿੱਚ ਉਹ ਘਟਾਈ ਹੈ, ਲੋਕਾਂ ਦਾ ਭਰੋਸਾ ਲੀਡਰਾਂ ਦੇ ਉੱਤੇ ਟੁੱਟਿਆ। ਹੁਣ ਜਿਹੜੀ ਤੁਸੀਂ ਇਹੀ ਇਹਦੇ ਨਾਲ ਹੀ ਇਸ ਗੱਲ ਨੂੰ ਜੋੜ ਦਿਓ, ਜਿਹੜੇ ਹੁਣ ਰਾਜਾ ਵੜਿੰਗ ਕਹਿੰਦੇ ਆ, ਕਹਿੰਦੇ ਉਹ ਤਾਂ ਸੁਸ਼ੀਲ ਪਰਾਸ਼ਰ ਦੇ ਘਰੇ ਗਏ ਸੀ, ਪਰ ਉਹਨਾਂ ਦਾ ਬੇਟਾ ਖੜਾ ਸੀ, ਉਹਨਾਂ ਨੇ ਬੁਲਾ ਲਿਆ ਵੀ ਆਓ ਭਾਈ ਚਾਹ ਪੀ ਲੈਣ। ਅਸ਼ੋਕ ਪਰਾਸ਼ਰ ਦੇ ਤਾਇਆ ਜਾਂ ਚਾਚਾ ਜੀ ਦੇ ਲੜਕੇ ਨੇ, ਉਹ ਕਾਂਗਰਸ ਦੇ ਵਿੱਚ ਨੇ, ਉਹਨਾਂ ਦੇ ਘਰ ਗਏ ਸੀ ਤਾਂ ਉਹਨਾਂ ਨੇ ਬੁਲਾ ਲਿਆ ਲਈ ਚਾਹੋ, ਉਹ ਇੱਕ ਇਨਸਾਨੀਅਤ ਤੌਰ ਤੇ, ਇੱਕ ਭਾਈਚਾਰੇ ਤੌਰ ਤੇ ਚਲੇ ਗਏ, ਪਰ ਉਹਨਾਂ ਨੇ ਉਹਨਾਂ ਨੂੰ
ਪਰ ਇੱਕ ਬਿਆਨ ਆਇਆ ਅਸ਼ੋਕ ਪਰਾਸ਼ਰ ਜੀ ਦੇ ਬੇਟੇ ਦਾ, ਵਿਕਾਸ ਪਰਾਸ਼ਰ ਦੇ, ਵੀ ਕਿ ਰਾਜਾ ਵੜਿੰਗ ਸਾਨੂੰ ਸਮਰਥਨ ਦੇ ਕੇ ਗਏ ਹੈ।
ਦੇਖੋ, ਇਹ ਤਾਂ
ਕਹਿੰਦੇ ਮੇਰੇ ਕੋਲ ਇਹ ਕੰਮ ਹੋਣਾ ਹੀ ਨਹੀਂ ਜੋ ਤੁਸੀਂ ਕਰ ਰਹੇ ਹੋ ਲੁਧਿਆਣਾ ਵਾਸੀਆਂ ਲਈ।
ਇਹ ਤਾਂ ਹੋ ਹੀ ਨਹੀਂ ਸਕਦਾ। ਰਾਜਾ ਵੜਿੰਗ ਦਾ ਭਵਿੱਖ ਆ ਜਿਹੜਾ ਉਹ ਇਹਨਾਂ ਚੋਣਾਂ ਨੇ ਬਹੁਤ ਵੱਡਾ, ਜੇ ਰਾਜਾ ਵੜਿੰਗ ਜਿੱਤ ਕੇ ਲੈ ਗਿਆ ਸੀਟ ਤਾਂ ਰਾਜਾ ਵੜਿੰਗ ਦਾ ਕੱਦ ਬਹੁਤ ਵੱਡਾ ਹੋਣਾ, ਆਉਣ ਵਾਲੇ ਮੁੱਖ ਮੰਤਰੀ ਦੀਆਂ ਦੌੜਾਂ 'ਚ ਰਾਜਾ ਵੜਿੰਗ ਨੇ ਜਾਣਾ। ਉਹ ਕਦੇ ਵੀ ਨਹੀਂ ਆਪਣੇ ਇੱਕ ਨੈਸ਼ਨਲ ਪਾਰਟੀ ਦਾ ਲੀਡਰ ਹੋਵੇ, ਇੱਕ ਸੂਬੇ ਦਾ ਪ੍ਰਧਾਨ ਹੋਵੇ, ਉਹ ਕਿੱਦਾਂ ਐਨ ਮੌਕੇ ਇੱਕ ਘੰਟਾ ਪਹਿਲਾਂ ਇਲੈਕਸ਼ਨ ਕਿਵੇਂ ਛੱਡ ਸਕਦਾ? ਜਦ ਕਿ ਰਾਜਾ ਵੜਿੰਗ ਵੀ ਐਸੀ ਪੋਜੀਸ਼ਨ ਦੇ ਵਿੱਚ ਨਹੀਂ ਹੈਗਾ ਕਿ ਉਹ ਮੁਕਾਬਲੇ 'ਚ, ਜਾਂ ਤਾਂ ਬੰਦਾ ਮੁਕਾਬਲੇ 'ਚ ਨਾ ਹੋਵੇ। ਜਿਹੜਾ ਰਾਜਾ ਵੜਿੰਗ ਆ, ਰਾਜਾ ਵੜਿੰਗ ਕੋਈ ਮੁਕਾਬਲੇ ਤੋਂ ਬਾਹਰ ਨਹੀਂ ਹੈਗਾ, ਰਾਜਾ ਵੜਿੰਗ ਮੁਕਾਬਲੇ ਦੇ ਵਿੱਚ ਹੈ ਤੇ ਜਿੱਤ ਵੱਲ ਵੱਧ ਰਹੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ, ਕਿਉਂਕਿ ਇਹ ਤਾਂ ਆਪਾਂ ਕੋਈ ਵੀ ਨਹੀਂ ਕਹਿ ਸਕਦਾ ਕਿ ਪੱਪੀ ਪ੍ਰੈਸ਼ਰ, ਭਾਵੇਂ ਜਿਹੜੇ ਪੱਪੀ ਪ੍ਰੈਸ਼ਰ ਦੇ ਸਮਰਥਕ ਨੇ ਉਹ ਕਹਿੰਦੇ ਆ ਕਿ ਅਸੀਂ ਜਿੱਤਾਂਗੇ, ਰਵਨੀਤ ਬਿੱਟੂ ਦੇ ਕਹਿੰਦੇ ਅਸੀਂ ਜਿੱਤਾਂਗੇ, ਇਹ ਤਾਂ ਰਣਜੀਤ ਢਿੱਲੋਂ ਦੇ ਸਮਰਥਕ ਵੀ ਕਹਿੰਦੇ ਆ ਸਾਡੀ ਜਿੱਤ ਪੱਕੀ ਹੈ। ਇਸ ਕਰਕੇ ਰਾਜਾ ਵੜਿੰਗ ਵੀ ਕੋਈ ਪੋਜੀਸ਼ਨ ਮਾੜੀ ਨਹੀਂ ਕਿ ਉਹ ਐਂਡ ਵਾਲੇ 1 ਘੰਟਾ 2 ਘੰਟੇ ਪਹਿਲਾਂ ਕਿਸੇ ਨੂੰ ਸਮਰਥਨ ਦੇ ਦੇਣ। ਇਹ ਬਿਲਕੁਲ ਸਿਆਸੀ ਬਿਆਨਬਾਜ਼ੀ ਸੀਗੀ, ਇਸ ਤੋਂ ਵੱਧ ਮੈਨੂੰ ਨਹੀਂ ਲੱਗਦਾ ਕੁਛ ਸੀਗੀ।
ਬਿਲਕੁਲ ਲੱਗਦਾ ਕਿ ਕੰਟਰੋਵਰਸ਼ੀਅਲ ਸੀਗਾ ਇਹ ਵੀਡੀਓ?
ਹਾਂ, ਬਿਲਕੁਲ, ਇਹ ਤਾਂ ਹੈ ਹੀ ਆ ਨਾ, ਤਾਂ ਸਿਆਸੀ ਲਾਭ ਲੈਣ ਲਈ ਉਹਨਾਂ ਨੂੰ ਵੀ ਲੱਗਿਆ ਹੋਣਾ ਵੀ ਲਾਸਟ ਵਾਲਾ ਘੰਟਾ ਹੈ, ਸ਼ਾਇਦ ਜਿਹੜੇ ਕਾਂਗਰਸੀ ਵਰਕਰ ਆ ਉਹਨਾਂ ਦੇ ਮਨਾਂ ਦੇ ਵਿੱਚ ਆ ਜਾਵੇ ਉਹ ਵੋਟਾਂ 1, 2, 3%, ਕਿਉਂਕਿ ਲੜਾਈ ਬਹੁਤ ਸਖਤ ਹੈ ਨਾ, ਕੋਈ ਬਹੁਤ ਹੀ ਵੱਡਾ ਮਾਰਜਨ ਨਹੀਂ ਹੈਗਾ, ਲੜਾਈ ਛੋਟੀ ਹੈ। ਇਸ ਕਰਕੇ ਉਹਨਾਂ ਨੂੰ ਲੱਗਦਾ ਜੇ 1-2% ਵੋਟ ਵੀ ਕਨਵਰਟ ਹੋ ਗਈ, ਸ਼ਾਇਦ ਸਾਡੀ ਜਿੱਤ 'ਚ ਕਿੰਨੀ ਹੋ ਜਾਵੇ।
ਜੀ ਜੀ, ਤਾਂ ਤੁਹਾਨੂੰ ਕੀ ਲੱਗਦਾ ਬੇਸਿਕਲੀ, ਅਗਰ ਪਰਸਨਲੀ ਤੌਰ ਤੇ ਪੁੱਛਿਆ ਜਾਵੇ ਕਿ ਕੀ ਲੱਗਦਾ ਕਿ ਇਸ ਪਾਸੇ ਦਾ ਰੁਝਾਨ ਜ਼ਿਆਦਾ ਹੈ?
ਨਹੀਂ, ਰੁਝਾਨ ਕਹਿਣਾ ਨਾ ਤਾਂ ਆਪਾਂ ਜਿਹੜੇ ਐਗਜ਼ਿਟ ਪੋਲਾਂ ਦੀ ਤੁਸੀਂ ਗੱਲ ਕੀਤੀ ਹੈ, ਨਾ ਤਾਂ ਆਪਾਂ ਉਹਨਾਂ ਤੇ ਮੋਹਰ ਲਾ ਸਕਦੇ ਹਾਂ, ਨਾ ਉਹਨਾਂ ਨੂੰ ਇਹ ਕਹਿ ਸਕਦੇ ਹਾਂ ਬਿਲਕੁਲ ਸਹੀ ਹੋਣਗੇ। ਇਹ ਤਾਂ ਕੁਝ ਘੰਟਿਆਂ ਬਾਅਦ ਨਤੀਜੇ ਆ ਜਾਣੇ ਆ, ਤੁਹਾਡੇ ਸਾਹਮਣੇ ਆ ਜਾਣਾ ਕੌਣ ਜਿੱਤਦਾ ਤੇ ਕੌਣ ਹਾਰਦਾ ਤੇ ਕਿਹਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਨੇ, ਸਾਰਾ ਹੋ ਜਾਣਾ। ਪਰ ਇਸ ਵਾਰ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, 2-2.25 ਸਾਲ ਦੀ ਸਰਕਾਰ ਹੈ, ਮੈਨੂੰ ਲੱਗਦਾ ਕਿ ਪੂਰੀ ਸਰਕਾਰ ਚੋਣ ਮੈਦਾਨ ਦੇ ਵਿੱਚ ਹੈ, ਕਿਉਂਕਿ ਪੰਜ ਕੈਬਨਿਟ ਮਿਨਿਸਟਰ, ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੋਣਾ ਕਿਸੇ ਸੂਬੇ ਦੇ ਵਿੱਚ ਸਰਕਾਰ ਹੋਵੇ, ਉਹਦੇ ਪੰਜ ਮੌਜੂਦਾ ਕੈਬਨਿਟ ਮਿਨਿਸਟਰ ਲੋਕ ਸਭਾ ਦੀ ਚੋਣ ਲੜਦੇ ਹੋਣ। ਤੁਸੀਂ ਦੇਖਿਓ ਉਹਨਾਂ ਦਾ ਵੀ ਭਵਿੱਖ ਦਾਅ ਤੇ ਲੱਗਿਆ। ਤੁਸੀਂ ਸ਼੍ਰੀ ਅੰਮ੍ਰਿਤਸਰ ਤੋਂ ਲਾ ਲਓ, ਕੁਲਦੀਪ ਧਾਲੀਵਾਲ ਨੇ, ਕੁਲਦੀਪ ਧਾਲੀਵਾਲ ਨੇ ਜਿਹੜੇ ਉਹਨਾਂ ਦੇ ਮੁਕਾਬਲੇ ਵੀ ਜੋਸ਼ੀ ਨੇ, ਹੋਰ ਜਿਹੜੇ ਕਾਂਗਰਸ ਦੇ ਔਜਲਾ ਨੇ, ਕਿਉਂਕਿ ਔਜਲਾ ਬਹੁਤ ਮਜ਼ਬੂਤ ਉਮੀਦਵਾਰ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਕਿਉਂਕਿ ਸ਼ਰੀਫ ਮੰਨੇ ਜਾਂਦੇ ਨੇ, ਲੋਕਾਂ ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਉੱਥੇ ਵੀ ਔਜਲਾ ਕਿਤੇ ਨਾ ਕਿਤੇ ਕੁਲਦੀਪ ਧਾਲੀਵਾਲ ਤੋਂ ਭਾਰੀ ਪੈਂਦੇ ਨਜ਼ਰ ਆਉਂਦੇ ਨੇ।
ਸੁਖਪਾਲ ਖਹਿਰਾ ਜੀ। ਬਿਲਕੁਲ ਜੀ।
ਪਰ ਇਹ ਨਤੀਜੇ ਤੈਅ ਕਰਨਗੇ ਕਿ ਕੁਲਦੀਪ ਧਾਲੀਵਾਲ ਜਿੱਤਦੇ ਨੇ, ਔਜਲਾ ਜਿੱਤਦੇ ਨੇ ਜਾਂ ਕੋਈ ਤੀਜਾ ਬਾਜੀ ਮਾਰ ਕੇ ਜਾਂਦਾ।
ਬਿਲਕੁਲ ਜੀ।
ਉਹਦੇ ਨਾਲ ਜੋਸ਼ੀ ਨੇ, ਕਿਉਂਕਿ ਉੱਥੇ ਬਾਕੀ ਸਿੱਖ ਚਿਹਰੇ ਨੇ, ਇਕੱਲੇ ਜੋਸ਼ੀ ਆ ਜਿਹੜੇ ਹਿੰਦੂ ਚਿਹਰੇ ਨੇ। ਇਹ ਬੜਾ ਅਕਾਲੀ ਦਲ ਨੇ ਬੜਾ ਸਟੀਕ ਪੱਤਾ ਖੇਡਿਆ ਹੋਇਆ। ਜਿਹੜੇ ਜੋਸ਼ੀ ਭਾਜਪਾ 'ਚ ਰਹੇ ਨੇ, ਉਹ ਭਾਜਪਾਈਆਂ ਨੂੰ ਵੀ ਜਾਣਦੇ ਨੇ, ਉਹ ਭਾਜਪਾਈਆਂ ਦੇ ਘਰਾਂ 'ਚ ਵੀ ਦਸਤਕ ਦੇ ਸਕਦੇ ਨੇ, ਉਹਨਾਂ ਨੂੰ ਵੀ ਆਪਣੇ ਵੱਲ ਤੋਰ ਸਕਦੇ ਨੇ, ਤੇ ਅਕਾਲੀ ਦਲ ਨਾਲ ਤਾਂ ਹੈਗੇ ਹੀ ਹੈਗੇ। ਇਸ ਕਰਕੇ ਅੰਮ੍ਰਿਤਸਰ ਦੇ ਵਿੱਚ ਕੁਝ ਵੀ ਹੋ ਸਕਦਾ ਉਹਦੇ ਨਾਲ ਤੁਸੀਂ ਦੇਖਣਾ। ਪਰ ਮੈਂ ਇੱਕ ਗੱਲ ਇੱਥੇ ਇੱਕ ਦੱਸਣੀ ਚਾਹੁੰਦਾ ਕਿ ਭਾਵੇਂ 5 ਕੈਬਨਿਟ ਮੰਤਰੀ ਚੋਣ ਮੈਦਾਨ ਦੇ ਵਿੱਚ ਨੇ, ਪਰ ਬਹੁਤੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਬਨਿਟ ਮੰਤਰੀ ਨੇ ਉਹ ਚੋਣ ਜਿੱਤਣਾ ਨਹੀਂ ਚਾਹੁੰਦੇ। ਤੁਸੀਂ ਬਹੁਤ ਘੱਟ ਦੇਖਿਆ ਹੋਣਾ ਚੋਣ ਨਾ ਜਿੱਤਣ। ਉਹ ਕਿਉਂ ਨਹੀਂ ਚੋਣ ਜਿੱਤਣਾ ਚਾਹੁੰਦੇ? ਕਿਉਂਕਿ ਉਹ ਪੰਜਾਬ ਦੇ ਵਿੱਚ ਕੈਬਨਿਟ ਮਿਨਿਸਟਰ ਨੇ। ਜਿਹੜਾ ਕੈਬਨਿਟ ਮਿਨਿਸਟਰ ਦਾ ਟੌਰ ਟੱਪਾ ਹੁੰਦਾ, ਉਹ ਇੱਕ ਐਮਪੀ ਨਾਲੋਂ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਐਮਪੀ ਦੀ ਇੰਨੀ ਕੋਈ ਬਹੁਤੀ ਪੁੱਛ ਪੜਤਾਲ ਲੋਕਾਂ 'ਚ ਨਹੀਂ ਹੁੰਦੀ, ਕਿਉਂਕਿ ਜਿਹੜਾ ਐਮਪੀ ਹੈ ਉਹਦਾ ਏਰੀਆ ਬਹੁਤ ਵੱਡਾ ਹੁੰਦਾ, ਉਹਦੇ ਨਾਲ ਉਹਨੇ ਦਿੱਲੀ ਦੇ ਵਿੱਚ ਲੋਕ ਸਭਾ ਦੇ ਵਿੱਚ ਮੀਟਿੰਗਾਂ ਅਟੈਂਡ ਕਰਨੀਆਂ ਹੁੰਦੀਆਂ ਨੇ, ਉਹਦਾ ਲੋਕਾਂ ਦੇ ਨਾਲੋਂ ਟੱਚ ਟੁੱਟ ਜਾਂਦਾ।
ਜੀ ਬਿਲਕੁਲ।
ਪਰ ਜਿਹੜਾ ਕੈਬਨਿਟ ਮੰਤਰੀ ਹੁੰਦਾ, ਉਹ ਆਲ ਇਨ ਆਲ ਹੁੰਦਾ ਆਪਣੇ ਡਿਪਾਰਟਮੈਂਟ ਦਾ। ਜੇ ਇੱਕ ਉਹਦੇ ਕੋਲ 1, 2, 3 ਵਿਭਾਗ ਨੇ, ਉਹਨਾਂ ਦਾ ਆਲ ਇਨ ਆਲ ਹੀ ਹੁੰਦਾ।
ਜੀ।
ਉਹਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ 500, 700, 1000, 2000 ਬੰਦੇ ਨੇ ਸਲਾਮ ਕਰਨਾ ਹੁੰਦਾ, 100, 200 ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਸਲਾਮ ਕਰਨਾ ਹੁੰਦਾ, ਸੈਕਟਰੀ ਤੋਂ ਲੈ ਕੇ ਛੋਟੇ ਮੁਲਾਜ਼ਮ ਆਲਾ ਅਧਿਕਾਰੀ ਤੱਕ ਉਹਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਤਿ ਸ਼੍ਰੀ ਅਕਾਲ ਬੁਲਾਉਂਦਾ। ਇਸ ਕਰਕੇ ਕੁਝ ਕੈਬਨਿਟ ਮੰਤਰੀ ਆ ਉਹ ਲੋਕ ਸਭਾ 'ਚ ਜਾਣਾ ਹੀ ਨਹੀਂ ਚਾਹੁੰਦੇ, ਉਹ ਚਾਹੁੰਦੇ ਆ ਕੈਬਨਿਟ ਦੇ ਵਿੱਚ ਹੀ ਰਹੀਏ, ਇੱਥੇ ਟੋਰ ਟੱਪਾ ਵੱਧ ਹੈ। ਉਹਦੇ ਨਾਲ ਹੀ ਮੈਨੂੰ ਦੋ ਇਹਨਾਂ ਦੇ ਕੈਬਨਿਟ ਮਿਨਿਸਟਰ ਲੱਗਦੇ ਨੇ ਜਿਨ੍ਹਾਂ ਦਾ ਜਿਹੜੇ ਦੌੜ 'ਚ ਵੀ ਨੇ ਤੇ ਜਿਨ੍ਹਾਂ ਦਾ ਭਵਿੱਖ ਵੀ ਦਾਅ ਦੇ ਉੱਤੇ। ਤੁਸੀਂ ਖੁੰਡੀਆ ਸਾਹਿਬ ਲਾ ਲਓ ਜਿਹੜੇ ਬਠਿੰਡਾ ਤੋਂ ਨੇ।
ਸੁਖਪਾਲ ਖਹਿਰਾ ਦੀ ਵੀ ਗੱਲ ਕਰ ਲਈਏ ਔਰ ਸੁਖਬੀਰ ਬਾਦਲ ਦੀ ਵੀ ਗੱਲ ਕਰ ਲਈਏ।
ਹਾਂ, ਸੁਖਪਾਲ ਇੱਥੇ ਮੀਤ, ਹਾਂ ਹੁਣ ਮੈਂ ਗੱਲ ਕਰ ਰਿਹਾ ਸੀ ਬਠਿੰਡਾ ਤੋਂ। ਬਠਿੰਡਾ ਤੋਂ ਜਿਹੜੇ ਖੁੰਡੀਆਂ ਨੇ, ਉਹਨਾਂ ਦੇ ਮੁਕਾਬਲੇ ਹਰਸਿਮਰਤ ਕੌਰ ਬਾਦਲ ਹੈ, ਕਿਉਂਕਿ ਬਾਦਲ ਪਰਿਵਾਰ ਦਾ ਭਵਿੱਖ ਵੀ ਬਠਿੰਡਾ ਨੇ ਤੈਅ ਕਰਨਾ। ਭਾਵੇਂ ਉਹ 2-3 ਸੀਟਾਂ ਤੇ ਜਿੱਤ ਦਾ ਦਾਅਵਾ ਕਰਦੇ ਆ, ਪਰ ਮੇਨ ਉਹਨਾਂ ਲਈ ਬਠਿੰਡਾ ਹੀ ਆ।
ਜੀ।
ਬਠਿੰਡਾ ਇਸ ਲਈ ਜਿੱਤ ਦਾ, ਜੇ ਬਠਿੰਡਾ ਤੋਂ ਹਾਰਦੇ, ਕਿਉਂਕਿ ਪਹਿਲਾਂ ਵੀ ਅਕਾਲੀ ਦਲ ਦੇ ਅੰਦਰ ਇਹ ਜਿਹੜੇ ਸੁਖਬੀਰ ਬਾਦਲ ਦੇ ਉੱਤੇ ਸਵਾਲ ਖੜੇ ਹੋਏ ਸੀਗੇ।
ਬਿਲਕੁਲ।
ਜਦੋਂ ਸਵਾਲ ਖੜੇ ਹੋਏ ਸੀ, ਬਹੁਤ ਲੋਕਾਂ ਨੇ ਕਿਹਾ ਸੀ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਆ।
ਛੱਡ ਦੇਣਾ ਚਾਹੀਦਾ।
ਢੀਂਡਸਾ ਵਰਗੇ, ਬ੍ਰਹਮਪੁਰਾ ਵਰਗੇ ਲੋਕ ਛੱਡ ਕੇ ਵੀ ਚਲੇ ਗਏ ਸੀ ਅਕਾਲੀ ਦਲ, ਭਾਵੇਂ ਵਾਪਸੀ ਕਰ ਗਏ ਬਾਅਦ ਦੇ ਵਿੱਚ। ਇਸ ਕਰਕੇ ਜੇ ਹਰਸਿਮਰਤ ਕੌਰ ਬਾਦਲ ਜਿੱਤਦੀ ਆ ਤਾਂ ਉਹਦੇ ਨਾਲ ਅਕਾਲੀ ਦਲ ਦਾ ਭਵਿੱਖ ਤੇ ਖਾਸ ਤੌਰ ਤੇ ਬਾਦਲ ਪਰਿਵਾਰ ਦਾ ਭਵਿੱਖ ਵੀ ਜੁੜਿਆ ਹੋਇਆ। ਪਰ ਉੱਥੇ ਵੀ ਜਿਹੜਾ ਮੁਕਾਬਲਾ ਹੈ, ਤੁਸੀਂ ਖੁੰਡੀਆ ਹੋ ਗਏ, ਬੀਬੀ ਬਾਦਲ ਹੋ ਗਈ, ਇਹਦੇ ਨਾਲ ਆਜ਼ਾਦ ਉਮੀਦਵਾਰ ਵੀ ਖੜੇ, ਸਿੱਧੂ ਨੇ ਕਾਂਗਰਸ ਦੇ, ਉਹਨਾਂ ਨੂੰ ਵੀ ਲਾਈਟਲੀ ਨਹੀਂ ਲੈਣਾ ਚਾਹੀਦਾ, ਕਿਉਂਕਿ ਜਿਹੜੀ ਕਾਂਗਰਸ ਹੈ ਪਿਛਲੀ ਵਾਰ ਸਿਰਫ 20,000 ਵੋਟਾਂ ਤੇ ਹਰੀ ਸੀਗੀ ਤੇ ਉਹਨਾਂ ਦਾ ਕੇਡਰ ਹੈ, ਉਹਨਾਂ ਦੀ ਪੱਕੀ ਵੋਟ ਹੈ।
ਜੀ।
ਇਹਦੇ ਨਾਲ ਉੱਥੇ ਲੱਖਾ ਸਿਧਾਣਾ ਵੀ ਖੜੇ ਨੇ। ਲੱਖਾ ਸਿਧਾਣਾ ਕਿਹਨੂੰ ਡੈਂਟ ਕਰਦੇ ਨੇ, ਇਹ ਵੀ ਸਮਾਂ ਦੱਸੂਗਾ।
ਜੀ।
ਕੁਝ ਘੰਟਿਆਂ ਬਾਅਦ ਨਤੀਜੇ ਸਾਹਮਣੇ ਆ ਜਾਣੇ ਆ ਕਿ ਕਿਹੜਾ ਕਿਹਨੂੰ ਡੈਂਟ ਕਰਦਾ, ਕਿਹੜਾ ਕਿਹਨੂੰ ਹਰਾਉਂਦਾ ਤੇ ਕਿਹੜਾ ਕਿਹਨੂੰ ਜਿਤਾਉਂਦਾ।
ਜੀ।
ਉਸ ਤੋਂ ਬਾਅਦ ਤੁਸੀਂ ਸੁਖਪਾਲ ਖਹਿਰਾ ਦੀ ਗੱਲ ਕੀਤੀ ਹੈ। ਸੁਖਪਾਲ ਖਹਿਰਾ ਦੇ ਨਾਲ ਨਾਲ ਕੈਪਟਨ ਪਰਿਵਾਰ ਦਾ ਪਟਿਆਲਾ 'ਚ ਵੀ ਭਵਿੱਖ ਦਾਅ ਦੇ ਉੱਤੇ ਹੈ। ਤੁਸੀਂ ਦੇਖੋ ਸੰਗਰੂਰ ਦੇ ਵਿੱਚ ਸੁਖਪਾਲ ਖਹਿਰਾ ਨੇ, ਉਹਨਾਂ ਦੇ ਨਾਲ ਕੈਬਨਿਟ ਮਿਨਿਸਟਰ ਮੀਤ ਹੇਅਰ ਨੇ।
ਜੀ। ਜੀ।
ਪਰ ਇਹਦੇ ਨਾਲ ਹੀ ਜਿਹੜੇ ਮੌਜੂਦਾ ਤੋਂ ਉੱਥੇ ਮੈਂਬਰ ਪਾਰਲੀਮੈਂਟ ਨੇ ਸਿਮਰਨਜੀਤ ਸਿੰਘ ਮਾਨ, ਉਹ ਵੀ ਚੋਣ ਮੈਦਾਨ ਦੇ ਵਿੱਚ ਨੇ, ਭਾਵੇਂ ਭਾਜਪਾ ਦੇ ਵੀ ਖੰਨਾ ਨੇ, ਪਰ ਇਹ ਤਿੰਨੇ ਮੁਕਾਬਲੇ ਦੇ ਵਿੱਚ ਦੱਸੇ ਜਾਂਦੇ ਆ, ਕੋਈ ਵੀ ਕਿਸੇ ਨੂੰ ਵੀ ਪਲਟੀ ਦੇ ਸਕਦਾ, ਤਿੰਨਾਂ ਨੂੰ ਅਸੀਂ।
ਪਰ ਸਿਮਰਨਜੀਤ ਸਿੰਘ ਮਾਨ ਦਾ ਸਮਰਥਨ ਤਾਂ ਅੰਮ੍ਰਿਤਪਾਲ ਸਿੰਘ ਨੂੰ ਹੈ।
ਨਹੀਂ, ਖਡੂਰ ਸਾਹਿਬ ਤਾਂ ਅੰਮ੍ਰਿਤਪਾਲ ਦੀ ਬਹੁਤ ਹਵਾ, ਉਹ ਖਡੂਰ ਸਾਹਿਬ ਤੋਂ ਹੈ। ਉਹਨਾਂ ਨੇ ਜਿਹੜੀ ਪੰਥਕ ਏਜੰਡੇ ਦੀ ਰਾਜਨੀਤੀ ਕਰਦੇ ਆ। ਇਸ ਵਾਰ ਜਿਹੜਾ ਖਡੂਰ ਸਾਹਿਬ ਹੈ, ਫਿਰੋਜ਼ਪੁਰ ਹੈ।
ਕੀ ਲੱਗਦਾ ਹੈ ਕਿ ਪੰਥਕ ਸੀਟ ਹੈ ਖਡੂਰ ਸਾਹਿਬ ਵੀ, ਉੱਥੋਂ ਕੀ ਕੌਣ ਬਾਜ਼ੀ ਮਾਰ ਸਕਦਾ ਹੈ?
ਨਹੀਂ, ਪਹਿਲਾਂ ਉੱਥੋਂ ਸਿਮਰਨਜੀਤ ਮਾਨ ਵੀ ਜਿੱਤੇ ਹੋਏ ਨੇ, ਇਸ ਕਰਕੇ ਆਪਾਂ ਕਹਿ ਸਕਦੇ ਹਾਂ ਪੰਥਕ ਸੀਟ ਹੈ। ਇਸ ਕਰਕੇ ਜਿਹੜੇ ਹੈਗੇ ਨੇ
ਅੰਮ੍ਰਿਤਪਾਲ ਸਿੰਘ,
ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਵੇਵ ਵੀ ਹੈ, ਲੋਕਾਂ ਦਾ ਉਹਨਾਂ ਵੱਲ ਝੁਕਾਅ ਵੀ ਹੈ, ਹਮਦਰਦੀ ਵੀ ਹੈ, ਕੁਝ ਵੀ ਨਤੀਜੇ ਉੱਥੇ ਆ ਸਕਦੇ। ਉਹਦੇ ਨਾਲ ਹੀ ਆਪਾਂ ਪਟਿਆਲੇ ਦੀ ਗੱਲ ਕਰ ਲਈਏ, ਪਟਿਆਲੇ ਦੇ ਵਿੱਚ ਧਰਮਵੀਰ ਗਾਂਧੀ ਨੇ, ਧਰਮਵੀਰ ਗਾਂਧੀ ਦੇ ਮੁਕਾਬਲੇ ਹਰਸਿਮਰਨ ਉਹਨਾਂ ਮਹਾਰਾਣੀ ਪ੍ਰਨੀਤ ਕੌਰ ਨੇ ਤੇ ਉਹਦੇ ਨਾਲ ਡਾਕਟਰ ਬਲਵੀਰ ਨੇ ਜਿਹੜੇ ਕੈਬਨਿਟ ਮਿਨਿਸਟਰ ਨੇ। ਪਰ ਉੱਥੇ ਜਿਹੜਾ ਕੈਪਟਨ ਪਰਿਵਾਰ ਦਾ ਜਿਹੜੇ ਸਿਆਸੀ ਸਾਖ ਹੈ, ਉਹ ਵੀ ਦਾਅ ਤੇ ਲੱਗੀ ਹੋਈ ਹੈ, ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਕਿਹਾ ਜਾਂਦਾ ਕੈਪਟਨ ਅਮਰਿੰਦਰ ਸਿੰਘ ਬਿਮਾਰ ਸੀ, ਉਹ ਇਲੈਕਸ਼ਨ ਦੇ ਵਿੱਚ ਨਹੀਂ ਆ ਪਾਏ। ਉਹਨਾਂ ਦੀ ਜਿਹੜੀ ਬੇਟੀ ਹੈ ਜੈਇੰਦਰ ਕੌਰ, ਉਹਦੇ ਘਰ ਵੀ ਪ੍ਰੋਬਲਮ ਸੀ, ਉਹ ਵੀ ਇਹਨਾਂ ਆਪਣੀ ਮਾਤਾ ਦੀ ਮਦਦ ਨਹੀਂ ਕਰ ਪਾਈ। ਇਸ ਕਰਕੇ ਜਿਹੜੇ ਡਾਕਟਰ ਬਲਵੀਰ, ਡਾਕਟਰ ਗਾਂਧੀ ਨੇ, ਉਹ ਬੜਾ ਚੋਣ ਪ੍ਰਚਾਰ ਕਰ ਰਿਹਾ। ਉਹ ਇਹ ਵੀ ਕਹਿ ਰਿਹਾ ਪਿਛਲੀ ਵਾਰ ਮੈਨੂੰ ਲੋਕਾਂ ਨੇ ਆਜ਼ਾਦ 3 ਲੱਖ ਵੋਟ ਦਿੱਤੀ ਸੀ, ਇਸ ਕਰਕੇ ਮੇਰੀ ਜਿੱਤ ਯਕੀਨੀ ਹੈ। ਪਰ ਕੁਝ ਘੰਟਿਆਂ ਬਾਅਦ ਜਿਹੜੀਆਂ ਸਥਿਤੀਆਂ ਸਾਰੀਆਂ ਸਾਫ਼ ਹੋ ਜਾਣੀਆਂ ਨੇ।
ਬਿਲਕੁਲ। ਫਿਰ ਤੁਹਾਡੇ ਹਿਸਾਬ ਨਾਲ ਐਗਜ਼ਿਟ ਪੋਲ ਦਾ ਰਿਜ਼ਲਟ ਕੀ ਹੋ ਸਕਦਾ ਹੈ?
ਇਹ ਲੋਕ ਦੱਸਣਗੇ, ਲੋਕ ਦੱਸਣਗੇ ਕੀ ਹੁੰਦਾ, ਕਿਉਂਕਿ ਇਹਦੇ ਉੱਤੇ ਜਿਹੜੀ ਮੀਡੀਆ ਦੀ ਭਰੋਸੇਯੋਗਤਾ ਵੀ ਕਿਤੇ ਨਾ ਕਿਤੇ ਖੜੀ ਹੈ। ਜੇ ਤਾਂ ਐਗਜ਼ਿਟ ਪੋਲ ਸਹੀ ਹੋ ਗਈ, ਕਿਉਂਕਿ ਫਿਰ ਤਾਂ ਕਿਤੇ ਨਾ ਕਿਤੇ ਜਿਵੇਂ ਵਿਰੋਧੀਆਂ ਨੇ ਫਿਰ ਇਲਜ਼ਾਮ ਵੀ ਲਾਉਣੇ, ਈਵੀਐਮ ਦੇ ਵਿੱਚ ਘੁਟਾਲੇ ਹੋ ਗਏ ਜੀ, ਐਦਾਂ ਹੋ ਗਿਆ ਜੀ। ਜੇ ਐਗਜ਼ਿਟ ਪੋਲ ਗਲਤ ਹੋ ਗਏ, ਕਿਤੇ ਨਾ ਕਿਤੇ ਜਿਹੜਾ ਨੈਸ਼ਨਲ ਮੀਡੀਆ ਦਾ ਉਹ ਭਰੋਸਾ ਵੀ ਟੁੱਟਣਾ।
ਸੋ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਬਹੁਤ ਹੀ ਵਧੀਆ ਮੁੱਦਿਆਂ ਤੇ ਗੱਲਬਾਤ ਕੀਤੀ ਹੈ ਤੇ ਜਨਤਾ ਨੂੰ ਵੀ ਕਾਫੀ ਨੌਲੇਜ ਮਿਲੀ ਇਸ ਬਾਰੇ। ਸੋ ਅਗਲੇ ਫਿਰ ਮੁੱਦੇ ਤੇ ਫਿਰ ਮਿਲਾਂਗੇ ਤੁਹਾਡੇ ਨਾਲ।
ਧੰਨਵਾਦ।
ਧੰਨਵਾਦ। ਸੋ ਇਦਾਂ ਦੀ ਹੋਰ ਅਪਡੇਟਸ ਦੇਖਣ ਲਈ ਬਨੇ ਰਹੋ Punjab Prime TV ਨਾਲ।